ਗ੍ਰੀਨ ਲਾਈਟ ਦੇਖ ਕੇ ਇੱਥੇ ਆਏ, ਕੀ ਲੱਗਦਾ ਤੁਹਾਡਾ ਕਸੂਰ ਹੈਗਾ ਇੱਥੇ ਤੱਕ?
ਇਹ ਤਾਂ ਸਾਡਾ ਕਸੂਰ ਥੋੜੀ ਹੈਗਾ ਹੁਣ।
ਸਾਡਾ ਤਾਂ ਕਸੂਰ ਨਹੀਂ ਹੈ।
ਪਿੱਛੇ ਲਾਈਟਾਂ ਨਹੀਂ ਤੇ ਚੱਲਦੀਆਂ ਪਈਆਂ।
ਤੁਸੀਂ ਗ੍ਰੀਨ ਵੇਖ ਕੇ ਇੱਥੋਂ ਤੱਕ ਪਹੁੰਚੇ, ਇੱਥੇ ਪਹੁੰਚਦੇ ਪਹੁੰਚਦੇ ਤੁਹਾਨੂੰ ਰੈੱਡ ਹੋ ਗਈ, ਤੁਸੀਂ ਜੈਬਰਾ ਕ੍ਰਾਸਿੰਗ ਵੀ ਲੰਘ ਗਏ।
इंडिकेशन नहीं है, कोई टाइमर नहीं है, कोई इंडिकेशन नहीं, कोई टाइमर नहीं है। अगर एक चीज़ करनी है तो पहले सारी चीज़ें पहले करो ना फिर।
ਪ੍ਰੈਸ ਕਲੱਬ ਚੌਂਕ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲਾਈਟਾਂ ਦੇ ਅੱਗੇ ਦਰਖਤ ਨੇ। ਕੀ ਲੋਕਾਂ ਦੇ ਲਈ ਇਹ ਟਰੈਪ ਬਣਾਇਆ ਗਿਆ ਟ੍ਰੈਫਿਕ ਪੁਲਿਸ ਦੇ ਵੱਲੋਂ ਕਿ ਲੋਕ ਇੱਥੇ ਆ ਕੇ ਫਸ ਜਾਣ ਤੇ ਉਸ ਤੋਂ ਬਾਅਦ ਉਹਨਾਂ ਦਾ ਚਲਾਨ ਸ਼ੁਰੂ ਕਰ ਦਿੱਤਾ ਜਾਵੇ? ਲਾਈਟਾਂ ਦੀ ਨੰਬਰਿੰਗ ਨਹੀਂ ਚੱਲ ਰਹੀ ਤਾਂ ਲੋਕ ਜਿਹੜੇ ਆ ਗ੍ਰੀਨ ਲਾਈਟ ਦੇਖ ਕੇ ਇੱਥੋਂ ਤੱਕ ਪਹੁੰਚ ਜਾਂਦੇ ਆ, ਪਰ ਉੱਥੋਂ ਲੈ ਕੇ ਇੱਥੋਂ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਰੈੱਡ ਹੋ ਗਈ। ਫਿਰ ਉਹਨਾਂ ਲੋਕਾਂ ਦਾ ਕੀ ਕਸੂਰ ਹੈ?
ਹਾਂਜੀ ਹਾਂਜੀ ਦੇਖਣ ਦੀ ਜ਼ਰੂਰਤ ਹੈ ਸਰ। ਉਹ ਪਹਿਲਾਂ ਗ੍ਰੀਨ ਸੀ, ਬਾਅਦ 'ਚ ਯਕਦਮ ਰੈੱਡ ਹੋ ਗਈ।
ਯਾਨੀ ਕਿ ਦਿੱਕਤ ਹੈ ਇੱਕ ਤਰ੍ਹਾਂ ਵੀ ਕਿਉਂਕਿ ਨੰਬਰਿੰਗ ਨਹੀਂ ਚੱਲ ਰਹੀ, ਇਸ ਕਰਕੇ ਸਮੱਸਿਆ ਆ ਰਹੀ ਆ।
ਹਾਂਜੀ ਹਾਂਜੀ ਸਰ, ਇਸ ਕਰਕੇ ਸਮੱਸਿਆ ਆ ਰਹੀ ਹੈ। ਜੇ ਯਕਦਮ ਨੰਬਰਿੰਗ ਚੱਲਦੀ ਹੋਵੇ ਤਾਂ ਬੰਦਾ ਪਿੱਛੇ ਰੁਕ ਜਾਂਦਾ।
ਬੰਦਾ ਜਲੰਧਰ ਦੀ ਲਾਈਟਾਂ ਦਾ ਹਾਲ ਕੀ ਆ? ਇੱਕ ਪਾਸੇ ਪੰਜ ਚੌਂਕਾਂ ਤੇ E Chalan ਸ਼ੁਰੂ ਕਰ ਦਿੱਤੇ ਗਏ ਆ। ਤਾਂ ਇਸ ਵਕਤ ਅਸੀਂ ਪ੍ਰੈਸ ਕਲੱਬ ਦੇ ਬਾਹਰ ਜੋ ਲਾਈਟਾਂ ਨੇ ਤੁਸੀਂ ਵੇਖ ਸਕਦੇ ਹੋ ਉੱਥੇ ਖੜੇ ਹੋਏ ਆ, ਤੇ ਲਾਈਟ ਕਿਸ ਵੇਲੇ ਗ੍ਰੀਨ ਹੋ ਜਾਂਦੀ ਹੈ, ਕਿਸ ਵੇਲੇ ਰੈੱਡ ਹੋ ਜਾਂਦੀ ਹੈ, ਪਤਾ ਨਹੀਂ ਚੱਲਦਾ। Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਵੰਤ ਬਰਾੜ। ਦੋਸਤੋ, ਜਲੰਧਰ ਦੇ ਪੰਜ ਚੌਂਕਾਂ ਦੇ ਵਿੱਚ ਆਨਲਾਈਨ ਚਲਾਨ ਸ਼ੁਰੂ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਦੋ ਪੱਟੀਆਂ ਬਣਾ ਦਿੱਤੀਆਂ ਗਈਆਂ ਨੇ, ਜੈਬਰਾ ਕ੍ਰਾਸਿੰਗ ਅੱਗੇ ਹੈਗੀ ਆ। ਤਾਂ ਪਰ ਦੂਸਰੇ ਪਾਸੇ ਹੁਣ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ ਕਿ ਆਖਿਰਕਾਰ ਕੀ ਦੋ ਪੱਟੀਆਂ ਲਾ ਕੇ ਕੀ ਜਲੰਧਰ ਦਾ ਟ੍ਰੈਫਿਕ ਕੰਟਰੋਲ ਹੋ ਜਾਵੇਗਾ? ਕਿਉਂਕਿ ਸਮੱਸਿਆ ਬਹੁਤ ਵੱਡੀ ਹੈਗੀ ਆ, ਕਿਉਂਕਿ ਚਾਹੇ ਬੀਐਮਸੀ ਚੌਂਕ ਦੀ ਗੱਲ ਕੀਤੀ ਜਾਵੇ, ਚਾਹੇ ਪ੍ਰੈਸ ਕਲੱਬ ਦੇ ਬਾਹਰ ਜੋ ਟ੍ਰੈਫਿਕ ਲਾਈਟਾਂ ਨੇ ਉਹਨਾਂ ਦੀ ਗੱਲ ਕੀਤੀ ਜਾਵੇ, ਜਾਂ ਫਿਰ ਜਲੰਧਰ ਦੀਆਂ ਹੋਰ ਟ੍ਰੈਫਿਕ ਲਾਈਟਾਂ ਦੀ ਗੱਲ ਕੀਤੀ ਜਾਵੇ, ਤਾਂ ਉਹ ਪ੍ਰੋਪਰ ਵਰਕਿੰਗ ਨਹੀਂ ਕਰ ਰਹੀਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੀਨ ਲਾਈਟ ਉਹ ਹੋ ਗਈ ਆ। ਤਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਕਿ ਜਿਵੇਂ ਲੋਕ ਗ੍ਰੀਨ ਲਾਈਟ ਤੇ ਜਿਹੜੇ ਉਹ ਲੰਘਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਜਿਹੜਾ ਆਮ ਫਲੋ ਹੈਗਾ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ। ਲੋਕ ਤੁਸੀਂ ਵੇਖ ਸਕਦੇ ਹੋ ਕਿ ਆਪਣੇ ਹਿਸਾਬ ਦੇ ਨਾਲ ਜਾ ਰਹੇ ਨੇ ਕਿਉਂਕਿ ਗ੍ਰੀਨ ਲਾਈਟ ਹੈਗੀ ਆ। ਪਰ ਕੁਝ ਹੀ ਸਮੇਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਹੁਣ ਇਹ ਲੋਕ ਨੇ, ਤੁਸੀਂ ਵੇਖ ਸਕਦੇ ਹੋ ਕਿ ਲਾਈਟ ਜਿਹੜੀ ਬੰਦ ਹੋ ਚੁੱਕੀ ਆ, ਤਾਂ ਜਿਹੜੇ ਲੋਕ ਉਹ ਲਾਈਟ ਟੱਪ ਕੇ ਇੱਥੋਂ ਤੱਕ ਪਹੁੰਚ ਚੁੱਕੇ ਨੇ। ਹਾਲਾਂਕਿ ਇਹ ਗ੍ਰੀਨ ਲਾਈਟ ਵੇਲੇ ਕਹਿੰਦਾ ਇਹ ਟੱਪੇ ਸੀਗੇ ਜੈਬਰਾ ਕ੍ਰਾਸਿੰਗ, ਕੀ ਹੁਣ ਇਹਨਾਂ ਦਾ ਚਲਾਨ ਕੀਤਾ ਜਾਵੇਗਾ? ਕਿਉਂਕਿ ਨੰਬਰਿੰਗ ਨਹੀਂ ਚੱਲ ਰਹੀ ਹੈਗੀ। ਜੇਕਰ ਨੰਬਰਿੰਗ ਚੱਲਦੀ ਹੋਵੇ ਤਾਂ ਲੋਕ ਆਪਣੇ ਹਿਸਾਬ ਦੇ ਨਾਲ ਜੱਜਮੈਂਟ ਕਰ ਸਕਦੇ ਆ ਕਿ ਜੇਕਰ ਤੀਹ ਸੈਕਿੰਡ ਦੀ ਲਾਈਟ ਹੈਗੀ ਆ ਜਾਂ ਫਿਰ ਇੱਕ ਮਿੰਟ ਦੀ ਲਾਈਟ ਹੈਗੀ ਆ, ਤਾਂ ਅਸੀਂ ਆਪਣੀ ਗੱਡੀ ਦੀ ਸਪੀਡ ਕਿੰਨੀ ਰੱਖਣੀ ਹੈਗੀ ਆ। ਪਰ ਜਿਹੜੇ ਲੋਕ ਨੇ ਉਹ ਗ੍ਰੀਨ ਦੇ ਹਿਸਾਬ ਦੇ ਨਾਲ ਚਲੇ ਜਾਂਦੇ ਨੇ, ਤਾਂ ਉਹ ਜੈਬਰਾ ਕ੍ਰਾਸਿੰਗ ਤੋਂ ਲੈ ਕੇ ਅੱਗੇ ਤੱਕ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਫਾਸਲਾ ਕਿੰਨਾ ਹੈਗਾ, ਤਾਂ ਇੱਥੋਂ ਤੱਕ ਕਰੀਬ ਪੰਦਰਾਂ ਤੋਂ ਵੀਹ ਸੈਕਿੰਡ ਲੱਗ ਜਾਂਦੇ ਨੇ, ਤੀਹ ਸੈਕਿੰਡ ਦੀ ਪ੍ਰੋਪਰ ਲਾਈਟ ਹੈਗੀ ਆ। ਫਿਰ ਆਖਿਰਕਾਰ ਇਹਨਾਂ ਲੋਕਾਂ ਦਾ ਕਸੂਰ ਕੀ ਹੈਗਾ?
ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇਹ ਲੋਕ ਸੀਗੇ, ਇਹ ਗ੍ਰੀਨ ਲਾਈਟ ਵੇਲੇ ਕਿੱਦਾਂ ਇੱਥੋਂ ਤੱਕ ਪਹੁੰਚੇ ਸੀ। ਤਾਂ ਅੱਗੇ ਤੁਹਾਨੂੰ ਫਿਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਲੋਕ ਖੱਜਲ ਖਵਾਰ ਹੋ ਰਹੇ ਨੇ, ਕਿਉਂਕਿ ਚਾਹੇ ਇਸ ਤਰਫ ਦੀ ਗੱਲ ਕੀਤੀ ਜਾਵੇ, ਇਸ ਤਰਫ ਵੀ ਜਿਹੜੀ ਪ੍ਰੋਪਰ ਲਾਈਟਾਂ ਕੰਮ ਨਹੀਂ ਕਰ ਰਹੀਆਂ ਹੈਗੀਆਂ। ਵੱਡੇ ਸਵਾਲ ਨੇ, ਆਖਿਰਕਾਰ ਟ੍ਰੈਫਿਕ ਪੁਲਿਸ ਦੇ ਵੱਲੋਂ ਆਨਲਾਈਨ ਚਲਾਨ ਤਾਂ ਸ਼ੁਰੂ ਕਰ ਦਿੱਤੇ ਗਏ ਨੇ, ਪਰ ਕਿਸ ਆਧਾਰ ਤੇ ਇਹ ਸ਼ੁਰੂ ਕੀਤੇ ਗਏ ਨੇ, ਕਿ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਕੀ ਕੁਝ ਵੇਖਿਆ ਗਿਆ, ਕਿਹੜੇ ਪੈਰਾਮੀਟਰ ਦੇਖੇ ਗਏ? ਤਾਂ ਤੁਸੀਂ ਵੇਖ ਸਕਦੇ ਹੋ ਕਿ ਗ੍ਰੀਨ ਲਾਈਟ ਹੋ ਚੁੱਕੀ ਆ, ਲੋਕ ਜਿਹੜੇ ਆਪਣੇ ਹਿਸਾਬ ਦੇ ਨਾਲ ਅੱਗੇ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਜੇਕਰ ਉਹ ਪੋਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜੈਬਰਾ ਕ੍ਰਾਸਿੰਗ ਹੈਗੀ ਆ, ਲੋਕ ਆਪਣੇ ਹਿਸਾਬ ਦੇ ਨਾਲ ਆ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਹਜੇ ਜਿਹੜੀ ਗ੍ਰੀਨ ਲਾਈਟ ਹੈਗੀ ਆ, ਲੋਕ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਗੱਡੀ ਇਹ ਤੁਸੀਂ ਵੇਖ ਸਕਦੇ ਹੋ ਲੰਘ ਚੁੱਕੀਆਂ ਨੇ, ਤੇ ਇਸ ਤੋਂ ਇਲਾਵਾ ਇੱਧਰ ਜੋ ਗ੍ਰੀਨ ਲਾਈਟ ਹੈਗੀ ਸੀਗੀ ਉਹ ਬੰਦ ਹੋ ਚੁੱਕੀ ਆ। ਤਾਂ ਹੁਣ ਜਿਹੜੇ ਇਹ ਲੋਕ ਆ ਇੱਥੇ ਆ ਕੇ ਰੁਕ ਚੁੱਕੇ ਨੇ, ਪਰ ਇਹਨਾਂ ਲੋਕਾਂ ਦਾ ਕੀ ਕਸੂਰ ਆ? ਇਹ ਕਹਿੰਦਾ ਗ੍ਰੀਨ ਲਾਈਟ ਦੇਖ ਕੇ ਅੱਗੇ ਚੱਲੇ, ਪਰ ਇੱਥੇ ਲਾਈਟਾਂ ਬੰਦ ਹੋ ਗਈਆਂ, ਲਾਈਟ ਜਿਹੜੀ ਆ ਉਹ ਆਫ ਹੋ ਚੁੱਕੀ ਆ, ਗ੍ਰੀਨ ਤੋਂ ਰੈੱਡ ਹੋ ਚੁੱਕੀ ਆ। ਤਾਂ ਫਿਰ ਇਹ ਲੋਕ ਕੀ ਕਰ ਸਕਦੇ ਆ? ਹਾਂ ਬਿਲਕੁਲ ਗ੍ਰੀਨ ਲਾਈਟ ਸੀ, ਤੁਸੀਂ ਗ੍ਰੀਨ ਲਾਈਟ ਦੇਖ ਕੇ ਇੱਥੇ ਆਏ, ਕੀ ਲੱਗਦਾ ਤੁਹਾਡਾ ਕਸੂਰ ਹੈਗਾ ਇੱਥੇ ਤੱਕ?
ਸਾਰੇ ਹੀ ਅੱਗੇ। ਇਹ ਤਾਂ ਸਾਡਾ ਕਸੂਰ ਥੋੜੀ ਹੈਗਾ ਹੁਣ।
ਸਾਡਾ ਤਾਂ ਕਸੂਰ ਨਹੀਂ ਹੈ।
ਪਿੱਛੇ ਲਾਈਟਾਂ ਹੀ ਨਹੀਂ ਤੇ ਚੱਲਦੀਆਂ ਪਈਆਂ, ਪਿੱਛੇ ਲਾਈਟਾਂ ਨਹੀਂ ਚੱਲਦੀਆਂ ਪਈਆਂ।
ਹਾਂ।
ਆਨਲਾਈਨ ਚਲਾਨ ਸ਼ੁਰੂ ਕਰ ਦਿੱਤੇ, ਲੱਗਦਾ ਕਿ ਤਿਆਰੀ ਨਹੀਂ ਹੈਗੀ ਸੀ ਤੇ ਸਿੱਧੇ ਤੌਰ ਤੇ ਕਰ ਦਿੱਤਾ ਗਿਆ?
ਹਾਂ, ਨਹੀਂ, ਉਹ ਤਿਆਰੀ ਹੋਣੀ ਚਾਹੀਦੀ ਹੈ ਨਾ।
ਤਿਆਰੀ ਹੋਣੀ ਚਾਹੀਦੀ। ਹੁਣ ਸਾਡਾ ਕਿ ਅਸੀਂ ਹਰੀ ਲਾਈਟ ਲੰਘ ਕੇ ਆ ਗਏ, ਅੱਗੇ ਆ ਕੇ ਲਾ ਲਓਗੇ ਤਾਂ ਸਾਨੂੰ ਇੱਥੇ ਖੜੇ ਹੋਣਾ ਪੈਣਾ।
ਤਿਆਰੀ ਹੋਣੀ ਚਾਹੀਦੀ ਹੈ।
ਆਹ ਤੁਸੀਂ ਵੇਖ ਲਓ, ਫਾਸਲਾ ਤਕਰੀਬਨ ਪੰਦਰਾਂ ਵੀਹ ਸੈਕਿੰਡ ਲੱਗ ਜਾਂਦੇ ਇੱਥੋਂ ਤੱਕ ਪਹੁੰਚਣ ਦੇ।
ਹਾਂਜੀ ਹਾਂਜੀ ਹਾਂ ਹਾਂ।
ਜੀ। ਤਾਂ ਬਿਲਕੁਲ ਰੈੱਡ ਲਾਈਟ ਜਿਹੜੇ ਇੱਕ ਤੌਰ ਤੇ ਕਹਿ ਦਿੱਤਾ ਗਿਆ ਕਿ ਆਮ ਤੌਰ ਤੇ ਜਦੋਂ ਰੈੱਡ ਲਾਈਟ ਕੋਈ ਕ੍ਰਾਸ ਕਰ ਗਿਆ ਤਾਂ ਉਸ ਦਾ ਚਲਾਨ ਹੋ ਜਾਵੇਗਾ, ਪਰ ਰੈੱਡ ਤੋਂ ਗ੍ਰੀਨ ਕਦੋਂ ਹੋ ਜਾਂਦੀ ਹੈ ਇਹ ਨਹੀਂ ਕੋਈ ਪਤਾ ਲੱਗਦਾ। ਤੁਸੀਂ ਜੇਕਰ ਮੇਰੇ ਪਿੱਛੇ ਸਾਈਡ ਦੇਖੋ ਤਾਂ ਉਧਰ ਵੀ ਕੋਈ ਟਾਈਮ ਜਿਹੜਾ ਉਹ ਨਹੀਂ ਚੱਲਦਾ ਹੈਗਾ। ਜੇਕਰ ਕੋਈ ਟਾਈਮ ਚੱਲਦਾ ਹੋਵੇ ਤਾਂ ਲੋਕਾਂ ਨੂੰ ਸੌਖਾ ਹੋ ਸਕੇ। ਬਾਈ ਜੀ, ਤੁਸੀਂ ਗ੍ਰੀਨ ਵੇਖ ਕੇ ਇੱਥੇ ਪਹੁੰਚੇ ਸੀਗੇ, ਇੱਥੇ ਰਸਤੇ ਦੇ ਵਿੱਚ ਰੈੱਡ ਹੋ ਗਈ
हाँ जी, पहले ग्रीन थी, फिर हम मेरे को लगा कि रेड हो जाएगी तो मैं रुक गया, क्योंकि अननेसरी चालान काटते हैं सर।
ਜੀ।
आते हुए कट गया था चालान एक बार।
ਜੇ ਹੁਣ ਤੁਹਾਡਾ ਤੁਸੀਂ ਗ੍ਰੀਨ ਵੇਖ ਕੇ ਇੱਥੋਂ ਤੱਕ ਪਹੁੰਚੇ, ਇੱਥੇ ਪਹੁੰਚਦੇ ਪਹੁੰਚਦੇ ਤੁਹਾਨੂੰ ਰੈੱਡ ਹੋ ਗਈ, ਤੁਸੀਂ ਜੈਬਰਾ ਕ੍ਰਾਸਿੰਗ ਵੀ ਲੰਘ ਗਏ,
कोई इंडिकेशन नहीं है, कुछ नहीं है, कोई टाइमर नहीं है, कोई इंडिकेशन नहीं, कोई टाइमर नहीं है। अगर एक चीज़ करनी है तो पहले सारी चीज़ें पहले करो ना, फिर पहले प्रॉपर वो वो मार्किंग कराओ प्रॉपर, आपने वो टाइमर लगा लो पहले, तभी जाके।
ਟਾਈਮਰ ਨਹੀਂ ਚੱਲਦਾ। ਇੱਕ ਜੈਬਰਾ ਕ੍ਰਾਸਿੰਗ ਦਾ ਵੀ
जेबरा क्रॉसिंग भी कहाँ है सर, कहाँ है जेबरा क्रॉसिंग? ये ये किस चीज़ की जेबरा क्रॉसिंग? यहाँ तो ये एरिया बंद ही कर दो, यहाँ पे सारा जाम तो इधर ही लगता है। हाँ जी हाँ जी।
ਤਾਂ ਬਿਲਕੁਲ ਜਿਵੇਂ ਤੁਸੀਂ ਸੁਣ ਰਹੇ ਹੋ ਕਿ ਲੋਕਾਂ ਦਾ ਇਹੀ ਕਹਿਣਾ ਕਿ ਅਸੀਂ ਗ੍ਰੀਨ ਵੇਖ ਕੇ ਇੱਥੋਂ ਤੱਕ ਆਏ ਸੀਗੇ, ਪਰ ਅੱਖ ਝਪਕਦਿਆਂ ਹੀ ਕਦੋਂ ਗ੍ਰੀਨ ਤੋਂ ਰੈੱਡ ਹੋ ਜਾਂਦੀ ਹੈ, ਰੈੱਡ ਤੋਂ ਗ੍ਰੀਨ ਹੋ ਜਾਂਦੀ ਹੈ, ਉਹ ਪਤਾ ਨਹੀਂ ਲੱਗਦਾ, ਕੋਈ ਟਾਈਮਰ ਨਹੀਂ ਹੈਗਾ। ਤੁਸੀਂ ਵੇਖ ਸਕਦੇ ਹੋ ਜ਼ੈਬਰਾ ਕ੍ਰਾਸਿੰਗ ਤੋਂ ਲੈ ਕੇ ਜਦੋਂ ਇੱਥੋਂ ਤੱਕ ਪਹੁੰਚ ਜਾਂਦੇ ਨੇ, ਪਤਾ ਨਹੀਂ ਲੱਗਦਾ ਉਹਨਾਂ ਨੂੰ ਕਿ ਕਿਸ ਵੇਲੇ ਇੱਥੇ ਬੱਤੀ ਜਿਹੜੀ ਉਹ ਰੈੱਡ ਹੋ ਜਾਂਦੀ ਆ। ਤੁਸੀਂ ਵੇਖ ਸਕਦੇ ਹੋ ਕਿ ਹਜੇ ਤੱਕ ਗ੍ਰੀਨ ਹੈਗੀ ਆ, ਲੋਕ ਆਪ ਮੁਹਾਰੇ ਜਿਹੜੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਹੁਣ ਇਹ ਲਾਈਟ ਜਿਹੜੀ ਆ ਫੇਰ ਰੈੱਡ ਹੋ ਚੁੱਕੀ ਆ। ਤਾਂ ਫਿਰ ਇਹਨਾਂ ਲੋਕਾਂ ਦਾ ਕੀ ਕਸੂਰ? ਤਾਂ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਇੱਥੇ ਕਿਦਾ ਲਾਈਟਾਂ ਤਾਂ ਲਾ ਦਿੱਤੀਆਂ ਗਈਆਂ, ਪਰ ਕੀ ਲਾਈਟਾਂ ਪ੍ਰੋਪਰ ਵਰਕ ਕਰਦੀਆਂ ਨੇ? ਨਾਲ ਜਿਹੜੇ ਆ ਟਾਈਮ ਵਾਲੇ ਜਿਹੜੇ ਆ ਬਾਕਸ ਲੱਗਿਆ ਹੋਇਆ, ਉਹ ਨਹੀਂ ਚੱਲ ਰਹੇ ਹੈਗੇ। ਤਾਂ ਫਿਰ ਆਖਿਰਕਾਰ ਕਿਸ ਆਧਾਰ ਤੇ ਜਿਹੜੇ ਇਹ ਇੱਥੇ ਆਨਲਾਈਨ ਚਲਾਨ ਸ਼ੁਰੂ ਕੀਤੇ ਗਏ ਆ? ਇੱਕ ਇਹ ਚੌਂਕ ਦਾ ਹਾਲ ਨਹੀਂ ਹੈਗਾ। ਜੇਕਰ ਪ੍ਰੈਸ ਕਲੱਬ ਚੌਂਕ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਹਿੰਦਾ ਲਾਈਟਾਂ ਦੇ ਅੱਗੇ ਦਰਖਤ ਨੇ, ਜਾਂ ਫਿਰ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲਾਈਟਾਂ ਨਹੀਂ ਚੱਲ ਰਹੀਆਂ। ਤਾਂ ਫਿਰ ਇਹ ਲੋਕ ਕਿਸ ਪਾਸੇ ਜਾਣ? ਕੀ ਲੋਕਾਂ ਦੇ ਲਈ ਇਹ ਟਰੈਪ ਬਣਾਇਆ ਗਿਆ ਟ੍ਰੈਫਿਕ ਪੁਲਿਸ ਦੇ ਵੱਲੋਂ ਕਿ ਲੋਕ ਇੱਥੇ ਆ ਕੇ ਫਸ ਜਾਣ ਤੇ ਉਸ ਤੋਂ ਬਾਅਦ ਉਹਨਾਂ ਦਾ ਚਲਾਨ ਸ਼ੁਰੂ ਕਰ ਦਿੱਤਾ ਜਾਵੇ? ਤਾਂ ਫਿਰ ਕਿਸ ਪੈਰਾਮੀਟਰ ਦੇ ਰਾਹੀਂ ਇੱਥੇ ਜਿਹੜੇ ਆਨਲਾਈਨ ਚਲਾਨ ਸ਼ੁਰੂ ਕੀਤੇ ਗਏ ਨੇ? ਤੇ ਸਾਡੇ ਨਾਲ ਇਸ ਵਕਤ ਟ੍ਰੈਫਿਕ ਇੰਚਾਰਜ ਸੁਰੇਸ਼ ਕੁਮਾਰ ਨੇ। ਸੁਰੇਸ਼ ਜੀ, ਆਨਲਾਈਨ ਚਲਾਨ ਸ਼ੁਰੂ ਕਰ ਦਿੱਤਾ ਗਿਆ, ਪਰ ਅਸੀਂ ਵੇਖ ਰਹੇ ਹਾਂ ਕਿ ਇੱਥੇ ਨੰਬਰਿੰਗ ਨਹੀਂ ਚੱਲ ਰਹੀ, ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂ, ਨੰਬਰਿੰਗ ਦੀ ਪ੍ਰੋਬਲਮ ਆ ਰਹੀ ਹੈ। ਸਵੇਰੇ ਠੀਕ ਕਰਾਈ ਥੀ, ਪਰ ਫਿਰ ਵੀ ਇਹ ਦੁਬਾਰਾ ਤਾਰ ਕੋਈ ਮਿਸਿੰਗ ਹੋ ਰਹੀ ਹੈ ਵਿੱਚ, ਤੇ ਜਦੋਂ ਤੱਕ ਇਹ ਨੰਬਰਿੰਗ ਨਹੀਂ ਚੱਲਦੀ ਹੈ, ਪ੍ਰੋਬਲਮ ਜ਼ਿਆਦਾ ਹੈ।
ਤੇ ਲੋਕਾਂ ਦਾ ਫਿਰ ਆਨਲਾਈਨ ਚਲਾਨ ਹੋਊਗਾ ਓਨਾ ਸਮਾਂ ਕਿ ਨਹੀਂ ਹੋਊਗਾ?
ਨਹੀਂ, ਹਾਲੇ ਥੋੜਾ ਡਿਲੇ ਚੱਲ ਰਿਹਾ ਕਿ ਹਰ ਚੀਜ਼ ਪ੍ਰੋਪਰ ਹੋ ਜਾਏਗੀ ਫਿਰ ਹੀ ਹੋਗਾ।
ਜੀ
ਉਸ ਤੋਂ ਪਹਿਲੇ ਜਿਹੜਾ ਕੋਈ ਗਲਤੀ ਕਰ ਰਿਹਾ, ਉਹ ਜ਼ਿਆਦਾ ਗਲਤੀ ਕਰਦਾ ਤਾਂ ਉਹਦਾ ਮੈਂ ਇੱਥੇ ਹੀ ਫਾਈਨ ਕੱਟ ਕੇ ਦੇ ਦੇਣਾ।
ਜੀ।
ਆਨਲਾਈਨ ਇੱਥੇ ਹੀ ਫਾਈਨ ਕੱਟ ਕੇ ਦੇ ਰਹੇ ਹਾਂ ਨਾਲ।
ਖਾਸ ਤੌਰ ਤੇ ਅਸੀਂ ਵੇਖ ਰਹੇ ਹਾਂ ਜੈਬਰਾ ਕ੍ਰੋਸਿੰਗ ਉੱਥੇ ਹੈਗੀ ਆ, ਦੂਸਰੇ ਪਾਸੇ ਲਾਈਟਾਂ ਦੀ ਨੰਬਰਿੰਗ ਨਹੀਂ ਚੱਲ ਰਹੀ, ਤਾਂ ਲੋਕ ਜਿਹੜੇ ਆ ਗ੍ਰੀਨ ਲਾਈਟ ਦੇਖ ਕੇ ਇੱਥੋਂ ਤੱਕ ਪਹੁੰਚ ਜਾਂਦੇ ਆ, ਪਰ ਉੱਥੋਂ ਲੈ ਕੇ ਇੱਥੋਂ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਰੈੱਡ ਹੋ ਗਈ। ਫਿਰ ਉਹਨਾਂ ਲੋਕਾਂ ਦਾ ਕੀ ਕਸੂਰ ਹੈ ਜੇਕਰ ਚਲਾਨ ਹੁੰਦਾ ਉਹਨਾਂ ਦਾ?
ਦੇਖੋ ਜੀ, ਲੋਕਾਂ ਨੂੰ ਅਵੇਅਰ ਤਾਂ ਪੂਰਾ ਕਰ ਰਹੇ ਹਾਂ। ਲਗਭਗ ਛੇ ਮਹੀਨਿਆਂ ਤੋਂ ਇਹੀ ਕਿਹਾ ਜਾ ਰਿਹਾ ਕਿ ਆਪਣਾ ਜੈਬਰਾ ਲਾਈਨ ਤੋਂ ਕ੍ਰਾਸ ਨਾ ਕਰੋ, ਨਾ ਕਰੋ, ਅੱਜ ਹੋ ਜਾਣਗੇ, ਕੱਲ੍ਹ ਹੋ ਜਾਣਗੇ ਚਲਾਨ। ਮਤਲਬ ਇਹਨਾਂ ਨੂੰ ਅਵੇਅਰ ਕਰਦੇ ਕਰਦੇ ਅਸੀਂ ਛੇ ਮਹੀਨੇ ਸਮਝਾਇਆ ਪੂਰਾ, ਪਰ ਫਿਰ ਵੀ ਪਬਲਿਕ ਜੋ ਹੈ ਨਹੀਂ ਮੰਨਦੀ।
ਜੀ, ਪਬਲਿਕ ਨਹੀਂ ਮੰਨ ਰਹੀ, ਇੱਕ ਪਾਸੇ ਲਾਈਟਾਂ ਨਹੀਂ ਚੱਲ ਰਹੀਆਂ। ਹੁਣ ਇਹ ਲੋਕ ਹੈਗੇ ਆ, ਇਹ ਤਕਰੀਬਨ ਜ਼ਿਆਦਾ ਲੋਕ ਜਿਹੜੇ ਨੇ ਉਹ ਗ੍ਰੀਨ ਲਾਈਟ ਵੇਖੋ, ਤੁਸੀਂ ਵੇਖੋ ਕਿ ਹੁਣ ਗ੍ਰੀਨ ਲਾਈਟ ਹੋ ਚੁੱਕੀ ਆ, ਲੋਕ ਜਿਹੜੇ ਜਾਣਾ ਸ਼ੁਰੂ ਹੋ ਗਏ ਨੇ, ਪਿੱਛੇ ਟ੍ਰੈਫਿਕ ਜਿਹੜਾ ਕੰਟੀਨਿਊ ਹੈਗਾ। ਤੁਸੀਂ ਇੱਧਰ ਦੇਖੋਗੇ ਜੇ ਤੱਕ ਗ੍ਰੀਨ ਲਾਈਟ ਹੈਗੀ ਆ, ਟ੍ਰੈਫਿਕ ਆਪਣੇ ਹਿਸਾਬ ਦੇ ਨਾਲ ਜਾ ਰਿਹਾ ਹੈਗਾ। ਤਾਂ ਦੇਖਿਓ ਇੱਧਰ ਕਿ ਹੁਣ ਰੈੱਡ ਹੋ ਗਈ, ਪਰ ਹੁਣ ਜਿਹੜੇ ਲੋਕ ਗ੍ਰੀਨ ਦੇਖ ਕੇ ਇੱਥੋਂ ਤੱਕ ਪਹੁੰਚ ਚੁੱਕੇ ਆ, ਇਹ ਲੋਕ ਕੀ ਕਰਨ?
ਨਹੀਂ, ਇਹ ਸਾਨੂੰ ਨੰਬਰਿੰਗ ਠੀਕ ਕਰਾਉਣੀ ਪਏਗੀ ਜੀ।
ਜੀ,
ਇਸ ਸਾਨੂੰ ਨੰਬਰਿੰਗ ਠੀਕ ਕਰਾਉਣੀ ਪਏਗੀ। ਸਵੇਰੇ ਇੱਕ ਵਾਰ ਠੀਕ ਕੀਤੀ ਸੀ, ਬਟ ਫਿਰ ਵੀ ਕੋਈ ਤਾਰ ਦੀ ਮਿਸਿੰਗ ਹੋ ਰਹੀ ਹੈ, ਜਿਹਦੀ ਵਜ੍ਹਾ ਨਾਲ ਫਿਰ ਸਿਗਨਲ ਨੰਬਰਿੰਗ ਦਾ ਉੱਡ ਰਿਹਾ ਵਿੱਚ।
ਮੰਨਦੇ ਹੋ ਕਿ ਖਾਮੀਆਂ ਹੈਗੀਆਂ ਵੀ ਇਹਦੇ 'ਚ ਲੋਕਾਂ ਦਾ ਕਸੂਰ ਨਹੀਂ ਹੈਗਾ, ਵੀ ਲੋਕਾਂ ਦੇ ਜੇ ਚਲਾਨ ਕੱਟੇ ਜਾ ਰਹੇ ਆ, ਪਹਿਲਾਂ ਪ੍ਰਸ਼ਾਸਨ ਦੀ ਤਿਆਰੀ ਹੋਣੀ ਚਾਹੀਦੀ ਸੀ?
ਹਾਂਜੀ, ਅਜੇ ਖਾਮੀਆਂ ਨਹੀਂ, ਨਹੀਂ, ਅਜੇ ਖਾਮੀਆਂ। ਇਹ ਤਾਂ ਗੱਲ ਹੈਗੀ, ਨੰਬਰਿੰਗ ਤਾਂ ਜ਼ਰੂਰ ਚੱਲਣੀ ਚਾਹੀਦੀ।
ਤਾਂ ਜੈਬਰਾ ਕ੍ਰੋਸਿੰਗ ਲੱਗਦਾ ਕਿ ਬਹੁਤ ਦੂਰ ਬਣਾਤੀ, ਕਿਉਂਕਿ ਤੀਹ ਸੈਕਿੰਡ ਦੀ ਲਾਈਟ ਹੈਗੀ ਆ, ਪੰਦਰਾਂ ਸੈਕਿੰਡ ਜੈਬਰਾ ਕ੍ਰੋਸਿੰਗ ਤੋਂ ਲੈ ਕੇ ਇੱਥੋਂ ਤੱਕ ਲੱਗਦੇ ਨੇ।
ਨਹੀਂ, ਜੈਬਰਾ ਲਾਈਟ ਉੱਥੇ ਇਸ ਕਰਕੇ ਬਣਾਈ ਕਿਉਂਕਿ ਯੂ ਟਰਨ ਵੀ ਲੈਣਾ ਹੁੰਦਾ ਨਾ ਜੀ, ਉੱਥੋਂ ਯੂ ਟਰਨ ਲੈ ਸਕਦੇ ਆ। ਫਿਲਹਾਲ ਤੋਂ ਬੰਦ ਕੀਤਾ ਹੈ, ਪਰ ਕਈ ਵਾਰ ਜ਼ਿਆਦਾ ਰਸ਼ ਹੋਏ ਤੇ ਯੂ ਟਰਨ ਇੱਧਰੋਂ ਖੋਲ੍ਹ ਦੇਈਦਾ।
ਆਹ ਜਿਹੜੀ ਚੀਜ਼ ਹੈ ਨਾ, ਪਿੱਛੇ ਖੜਨਗੇ, ਜਿਹਨੇ ਯੂ ਟਰਨ ਲੈਣਾ ਉਹ ਇਧਰੋਂ ਲੈ ਸਕਦਾ।
ਯੂ ਟਰਨ ਹੋ ਗਿਆ, ਪਰ ਜਿਹੜੇ ਲੋਕ ਗ੍ਰੀਨ ਲਾਈਟ ਦੇਖ ਕੇ ਜ਼ੈਬਰਾ ਕ੍ਰਾਸਿੰਗ ਲੰਘ ਕੇ ਆ ਗਏ, ਇੰਨਾ ਫਾਸਲਾ ਹੈ ਕਿ ਕਰੀਬ ਤੀਹ ਚਾਲੀ ਫੁੱਟ ਦੇ ਵਿੱਚ ਅ, ਦਾਇਰੇ ਦੇ ਵਿੱਚ ਆ ਗਏ, ਫਿਰ ਉਹਨਾਂ ਲੋਕਾਂ ਦਾ ਕੀ ਕਸੂਰ?
ਹਾਲੇ ਤੱਕ ਤਾਂ ਵੈਸੇ ਆਪਾਂ ਅਵੇਅਰ ਹੀ ਕਰ ਰਹੇ ਹਾਂ, ਇਹਨਾਂ ਨੂੰ ਸਮਝਾਉਣ ਦੇ ਅਵੇਅਰ ਕਰ ਰਹੇ ਹਾਂ ਤੇ।
ਤਾਂ ਬਿਲਕੁਲ ਅ, ਤੁਸੀਂ ਗੱਲਬਾਤ ਸੁਣੀ ਆ, ਉਹਨਾਂ ਅਧਿਕਾਰੀਆਂ ਦਾ ਵੀ ਕਹਿਣਾ ਕਿ ਲੋਕਾਂ ਨੂੰ ਤਾਂ ਅਵੇਅਰ ਕਰ ਰਹੇ ਹੈਗੇ ਆ, ਪਰ ਨਾਲ ਦੀ ਨਾਲ ਜਿਹੜਾ ਲਾਈਟਾਂ ਨਹੀਂ ਚੱਲ ਰਹੀਆਂ, ਉਸ ਕਰਕੇ ਜਿਹੜੀ ਸਮੱਸਿਆ ਬਹੁਤ ਆ ਰਹੀ ਹੈਗੀ ਆ, ਕਿਉਂਕਿ ਗ੍ਰੀਨ ਲਾਈਟ ਦੇਖ ਕੇ ਜਦੋਂ ਲੋਕ ਜ਼ੈਬਰਾ ਕ੍ਰਾਸਿੰਗ ਦਾ ਕ੍ਰਾਸ ਕਰ ਲੈਂਦੇ ਹੈਗੇ ਆ, ਤਾਂ ਉਸ ਤੋਂ ਬਾਅਦ ਅੱਗੇ ਜਿਹੜੀ ਦਿੱਕਤ ਆਉਂਦੀ ਆ ਕਿ ਜਦੋਂ ਇਸ ਫਾਸਲੇ ਦੇ ਵਿੱਚ, ਜਾਣੀ ਕਿ ਇਹ ਜਿਹੜਾ ਰੈੱਡ ਜ਼ੋਨ ਏਰੀਆ ਇੱਕ ਤਰ੍ਹਾਂ ਬਣ ਚੁੱਕਿਆ ਕਿ ਗ੍ਰੀਨ ਦੇਖ ਕੇ ਹੁਣ ਲੋਕ ਜਾ ਰਹੇ ਨੇ, ਤਾਂ ਅੱਗੇ ਲੋਕ ਪਤਾ ਨਹੀਂ ਲੱਗਦਾ ਕਿ ਕਦੋਂ ਕਿੰਦਾ ਗ੍ਰੀਨ ਤੋਂ ਇੱਥੇ ਲਾਈਟ ਰੈੱਡ ਹੋ ਜਾਣੀ ਆ, ਤਾਂ ਇਹ ਰੈੱਡ ਜ਼ੋਨ ਏਰੀਆ ਦੇ ਵਿੱਚ ਆ ਜਾਣਾ ਤੇ ਬਾਅਦ ਦੇ ਵਿੱਚ ਇਹਨਾਂ ਦਾ ਆਨਲਾਈਨ ਚਲਾਨ ਵੀ ਕੱਟਿਆ ਜਾਣਾ ਹੈਗਾ। ਹਾਲਾਂਕਿ ਇੱਕ ਤਰਕ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਯੂ ਟਰਨ ਬਣਾਵਾਂਗੇ, ਪਰ ਫਿਲਹਾਲ ਜਿਹੜਾ ਯੂ ਟਰਨ ਵੀ ਬੰਦ ਹੈਗਾ। ਤੁਸੀਂ ਵੇਖੋ ਕਿ ਜਿਹੜੀਆਂ ਇਹ ਗੱਡੀਆਂ ਨੇ, ਇਹ ਲੰਘਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਗ੍ਰੀਨ ਲਾਈਟ ਦੇਖ ਕੇ ਜਿਹੜੇ ਇੱਥੋਂ ਤੱਕ ਇਹ ਪਹੁੰਚੇ ਸੀਗੇ। ਸਕਦੇ ਹੋ ਕਿ ਗੱਡੀਆਂ ਟੋ ਜਿਹੜੀਆਂ ਮਿੰਟੋ ਮਿੰਟ ਹੋ ਜਾਂਦੀਆਂ ਨੇ, ਪਰ ਇੱਥੇ ਇਹ ਨਹੀਂ ਪਤਾ ਲੱਗਦਾ ਕਿ ਲਾਈਟ ਕਿਹੜੀ ਚੱਲਦੀ ਹੈਗੀ। ਆਖਿਰਕਾਰ ਅ, ਜਲੰਧਰ ਦਾ ਟ੍ਰੈਫਿਕ ਮਹਿਕਮਾ ਆਖਿਰਕਾਰ ਕਰ ਕੀ ਰਿਹਾ ਹੈਗਾ? ਅ, ਜਿਵੇਂ ਤੁਸੀਂ ਇੱਥੇ ਗ੍ਰੀਨ ਲਾਈਟ ਦੇਖ ਕੇ ਇੱਥੋਂ ਤੱਕ ਪਹੁੰਚੇ, ਪਰ ਇੱਥੇ ਪਹੁੰਚਦੇ ਪਹੁੰਚਦੇ ਰੈੱਡ ਹੋ ਗਈ, ਤੁਸੀਂ ਜ਼ੈਬਰਾ ਕ੍ਰਾਸਿੰਗ ਵੀ ਲੰਘ ਆਏ, ਤਾਂ ਤੁਹਾਡਾ ਚਲਾਨ ਹੋ ਸਕਦਾ। ਕਿ ਲੱਗਦਾ ਕਿ ਇਹ ਦੇਖਣ ਦੀ ਲੋੜ ਹੈਗੀ ਆ? ਅ, ਪੂਰੀ ਤਿਆਰੀ ਜਿਹੜੀ ਹੈ ਪੁਲਿਸ ਵੱਲੋਂ ਨਹੀਂ ਕੀਤੀ ਗਈ?
ਹਾਂਜੀ ਹਾਂਜੀ, ਦੇਖਣ ਦੀ ਜ਼ਰੂਰਤ ਹੈ ਸਰ। ਉਹ ਪਹਿਲਾਂ ਗ੍ਰੀਨ ਸੀ, ਬਾਅਦ 'ਚ ਯਕਦਮ ਰੈੱਡ ਹੋ ਗਈ।
ਯਾਨੀ ਕਿ ਦਿੱਕਤ ਹੈ ਇੱਕ ਤਰ੍ਹਾਂ ਵੀ, ਕਿਉਂਕਿ ਨੰਬਰਿੰਗ ਨਹੀਂ ਚੱਲ ਰਹੀ, ਇਸ ਕਰਕੇ ਸਮੱਸਿਆ ਆ ਰਹੀ ਆ।
ਹਾਂਜੀ ਹਾਂਜੀ ਸਰ, ਇਸ ਕਰਕੇ ਸਮੱਸਿਆ ਆ ਰਹੀ ਹੈ। ਜੇ ਯਕਦਮ ਨੰਬਰਿੰਗ ਚੱਲਦੀ ਹੋਵੇ ਤਾਂ ਬੰਦਾ ਪਿੱਛੇ ਰੁਕ ਜਾਂਦਾ ਸਰ।
ਤਾਂ ਬੰਦਾ ਜੱਜਮੈਂਟ ਕਰਨ ਜੋਗਾ ਹੋ ਜਾਂਦਾ।
ਹਾਂਜੀ ਸਰ, ਹਾਂਜੀ, thank you.
ਤਾਂ ਬਿਲਕੁਲ ਜਿਵੇਂ ਲੋਕ ਜੱਜਮੈਂਟ ਕਰ ਲੈਂਦੇ ਹੈਗੇ ਆ, ਪਰ ਇੱਥੇ ਉਹ ਜੱਜਮੈਂਟ ਵੀ ਨਹੀਂ ਹੋ ਪਾਉਂਦੀ। ਜ਼ੈਬਰਾ ਕ੍ਰਾਸਿੰਗ ਜ਼ਰੂਰ ਲਾ ਦਿੱਤੀ ਕਿ ਆਮ ਤੌਰ ਤੇ ਪਤਾ ਕਿ ਜ਼ੈਬਰਾ ਕ੍ਰਾਸਿੰਗ ਆ, ਇਹ ਕ੍ਰਾਸ ਨਹੀਂ ਕਰਨੀ ਹੁੰਦੀ, ਪਰ ਟ੍ਰੈਫਿਕ ਪੁਲਿਸ ਨੂੰ ਜਿਹੜਾ ਹੋਰ ਵੀ ਦੇਖਣ ਦੀ ਲੋੜ ਹੈਗੀ ਆ। ਇਹ ਤੁਸੀਂ ਵੇਖ ਸਕਦੇ ਹੋ ਜਲੰਧਰ ਦੀ ਲਾਈਟਾਂ ਦਾ ਹਾਲ ਕੀ ਆ। ਇੱਕ ਪਾਸੇ ਪੰਜ ਚੌਂਕਾਂ ਤੇ ਈ ਚਲਾਨ ਸ਼ੁਰੂ ਕਰ ਦਿੱਤੇ ਗਏ ਆ। ਤਾਂ ਇਸ ਵਕਤ ਅਸੀਂ ਪ੍ਰੈਸ ਕਲੱਬ ਦੇ ਬਾਹਰ ਜੋ ਲਾਈਟਾਂ ਨੇ ਤੁਸੀਂ ਵੇਖ ਸਕਦੇ ਹੋ, ਉੱਥੇ ਖੜੇ ਹੋਏ ਆ, ਤੇ ਲਾਈਟ ਕਿਸ ਵੇਲੇ ਗ੍ਰੀਨ ਹੋ ਜਾਂਦੀ ਹੈ, ਕਿਸ ਵੇਲੇ ਰੈੱਡ ਹੋ ਜਾਂਦੀ ਹੈ, ਪਤਾ ਨਹੀਂ ਚੱਲਦਾ। ਇਹ ਵੀ ਵੇਖ ਸਕਦੇ ਹੋ ਕਿ ਨੰਬਰਿੰਗ ਨਹੀਂ ਚੱਲਦੀ ਹੈਗੀ। ਤਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਇਸ ਤੋਂ ਪਹਿਲਾਂ ਕੋਈ ਕਲਰ ਨਹੀਂ ਸੀਗਾ, ਤੇ ਫਿਰ ਆਮ ਲੋਕਾਂ ਨੂੰ ਪਤਾ ਕਿਵੇਂ ਲੱਗੇਗਾ? ਵੱਡੇ ਸਵਾਲ ਇਹ ਹੈਗੇ ਆ। ਇਸ ਤੋਂ ਬਾਅਦ ਤੁਸੀਂ ਇਸ ਤਰਫ ਹੀ ਨਜ਼ਰ ਮਾਰ ਸਕਦੇ ਹੋ, ਇੱਕ ਪਾਸੇ ਟ੍ਰੈਫਿਕ ਕੰਟਰੋਲ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤਾਂ ਉਸ ਦੀ ਪੋਲ ਜਿਹੜੀ ਆ ਉਹ ਖੁੱਲਦੀ ਹੋਈ ਦਿਖਾਈ ਦੇ ਰਹੀ ਆ। ਇੱਧਰ ਲਾਈਟਾਂ ਲੱਗੀਆਂ ਹੋਈਆਂ ਨੇ, ਪਰ ਉਸ ਦੇ ਅੱਗੇ ਜਿਹੜੇ ਰੁੱਖ ਦੇ ਪੱਤੇ ਉਹ ਆਏ ਹੋਏ ਨੇ। ਹਾਲਾਂਕਿ ਦਿਨ ਵੇਲੇ ਔਖੇ ਸੌਖੇ ਲੋਕ ਜ਼ਰੂਰ ਦੇਖ ਲੈਣਗੇ, ਪਰ ਰਾਤ ਦੇ ਸਮੇਂ ਕਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗੇਗਾ? ਤਾਂ ਆਖਿਰਕਾਰ ਟ੍ਰੈਫਿਕ ਕੰਟਰੋਲ ਦੇ ਲਈ ਕੀ ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ? ਇੱਧਰ ਤੁਸੀਂ ਵੇਖ ਸਕਦੇ ਹੋ, ਇੱਧਰ ਕੋਈ ਲਾਈਟ ਦੀ ਨਹੀਂ ਚੱਲਦੀ ਹੈਗੀ, ਇਹ ਕੋਈ ਨੰਬਰਿੰਗ ਜਿਹੜੀ ਆ ਉਹ ਨਹੀਂ ਚੱਲਦੀ ਹੈਗੀ। ਤਾਂ ਇੱਕ ਵਾਰ ਫਿਰ ਤੁਹਾਡੀ ਇੱਧਰ ਨਜ਼ਰ ਮਰਾਉਣੇ ਹੈਗੇ ਆ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਲਾਈਟ ਸੀਗੀ ਉਹ ਫਿਰ ਆਫ ਹੋ ਚੁੱਕੀਆਂ ਨੇ, ਇੱਕ ਵੀ ਕਲਰ ਜਿਹੜਾ ਉਹ ਨਹੀਂ ਦਿਖ ਰਿਹਾ। ਤਾਂ ਲੋਕ ਕਨਫਿਊਜ਼ ਨੇ ਕਿ ਆਖਿਰਕਾਰ ਹੁਣ ਲਾਈਟ ਕਿਹੜੀ ਹੈਗੀ ਆ। ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਲਾਈਟ ਦਾ ਕਲਰ ਕੀ ਸੀਗਾ, ਹੁਣ ਲਾਈਟ ਕੋਈ ਚੱਲ ਨਹੀਂ ਰਹੀ ਹੈਗੀ। ਤਾਂ ਲੋਕ ਕਨਫਿਊਜ਼ ਨੇ ਕਿ ਆਖਿਰਕਾਰ ਹੁਣ ਅਸੀਂ ਚੱਲੀਏ ਜਾਂ ਫਿਰ ਨਾ ਚੱਲੀਏ ਅੱਗੇ। ਤਾਂ ਇਸ ਤਰ੍ਹਾਂ ਦੀ ਕੰਡੀਸ਼ਨ ਜਿਹੜੀ ਉਹ ਬਣੀ ਹੋਈ ਆ। ਬੀਐਮਸੀ ਚੌਂਕ ਤੋਂ ਬਾਅਦ ਹੁਣ ਅਸੀਂ ਪੀਏਪੀ ਪਹੁੰਚੇ ਹਾਂ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਵੀ ਲਾਈਟਾਂ ਦਾ ਤਕਰੀਬਨ ਉਹੀ ਹਾਲ ਹੈ ਗਿਆ। ਸਾਹਮਣੇ ਕਹਿੰਦਾ ਗ੍ਰੀਨ ਲਾਈਟ ਹੈਗੀ ਆ, ਤਾਂ ਇੱਧਰ ਜੈਬਰਾ ਕ੍ਰਾਸਿੰਗ ਹੈਗੀ ਆ, ਪਰ ਕਿਸ ਵੇਲੇ ਗ੍ਰੀਨ ਤੋਂ ਰੈੱਡ ਹੋ ਜਾਣੀ ਆ, ਟਾਈਮਿੰਗ ਨਹੀਂ ਹੈਗੀ, ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ। ਤਾਂ ਇਸ ਕਰਕੇ ਲੋਕਾਂ ਦੇ ਵੱਲੋਂ ਵੀ ਜਿਹੜੇ ਰੂਲ ਨੇ ਉਹ ਵਾਇਲੇਟ ਹੋ ਰਹੇ ਨੇ। ਤਾਂ ਵੇਖ ਸਕਦੇ ਹੋ ਕਿ ਹਜੇ ਤੱਕ ਗ੍ਰੀਨ ਲਾਈਟ ਹੈਗੀ ਆ, ਲੋਕ ਆਮ ਤਰ੍ਹਾਂ ਜਿਹੜੇ ਉਹ ਲੰਘਦੇ ਹੋਏ ਦਿਖਾਈ ਦੇ ਰਹੇ ਨੇ। ਤੇ ਅਜਿਹੇ ਦੇ ਵਿੱਚ ਜਦੋਂ ਕਹਿੰਦਾ ਇੱਥੇ ਲਾਈਟ ਰੈੱਡ ਹੋ ਜਾਣੀ ਆ, ਅੱਖ ਝਪਕਦਿਆਂ ਹੋਏ, ਤਾਂ ਲੋਕ ਉਸ ਸਮੇਂ ਤੱਕ ਇੱਥੇ ਲਾਈਟ ਜਿਹੜੀ ਆ ਉਹ ਲੰਘ ਗਏ ਹੋਣੇ ਆ। ਹਾਲਾਂਕਿ ਲੋਕ ਰੁਕਣ ਦੀ ਕੋਸ਼ਿਸ਼ ਕਰਦੇ ਆ, ਛੇ ਸੌ ਪੰਜ ਦੇ ਵਿੱਚ ਹੁੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਹੁਣ ਜਿਹੜੀ ਲਾਈਟ ਆ ਉਹ ਰੈੱਡ ਹੋ ਚੁੱਕੀ ਆ, ਲੋਕ ਅੱਗੇ ਤੱਕ ਆ ਚੁੱਕੇ ਨੇ। ਤਾਂ ਵੇਖ ਸਕਦੇ ਹੋ ਕਿ ਉਹ ਆਟੋ ਵਾਲਾ, ਇੱਥੋਂ ਤੱਕ ਕਿ ਬੱਸ ਵਾਲਾ ਜਿਹੜੇ ਇੱਥੋਂ ਤੱਕ ਪਹੁੰਚਦੇ ਨੇ। ਹਾਲਾਂਕਿ ਕਿਹਾ ਹੈ ਗਿਆ ਕਿ ਜ਼ੈਬਰਾ ਕ੍ਰਾਸਿੰਗ ਜਿਹੜੀ ਲਾਈਟ ਤੁਸੀਂ ਕ੍ਰਾਸ ਨਹੀਂ ਕਰ ਸਕਦੇ, ਜਾਂ ਫਿਰ ਉਸ ਤੋਂ ਬਾਅਦ ਪਿੱਛੇ ਜਿਹੜੀਆਂ ਦੋ ਲਾਈਨਾਂ ਮਾਰ ਦਿੱਤੀਆਂ ਗਈਆਂ ਨੇ ਕਿ ਤੁਸੀਂ ਉਹ ਕ੍ਰਾਸ ਨਹੀਂ ਕਰਨੀ ਹੈਗੀ, ਪਰ ਟਾਈਮਿੰਗ ਦਾ ਜਿਹੜਾ ਇੱਥੇ ਬੋਰਡ ਆ ਨਹੀਂ ਲੱਗਿਆ ਹੋਇਆ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ ਕਿ ਲੋਕ ਜਦੋਂ ਤੱਕ ਗ੍ਰੀਨ ਲਾਈਟ ਹੈਗੀ ਆ ਆਮ ਫਲੋ ਦੇ ਵਿੱਚ ਲੰਘਦੇ ਨੇ, ਪਰ ਗ੍ਰੀਨ ਤੋਂ ਕਿਸ ਵੇਲੇ ਰੈੱਡ ਹੋ ਜਾਣੀ ਆ, ਤਾਂ ਕੁਝ ਸੈਕਿੰਡ ਦੇ ਵਿੱਚ ਲੋਕ ਜਿਹੜੇ ਨੇ ਉਹ ਜ਼ੈਬਰਾ ਕ੍ਰਾਸਿੰਗ ਕ੍ਰਾਸ ਕਰ ਲੈਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਚਲਾਨ ਜਿਹੜਾ ਉਹ ਤੈਅ ਹੈਗਾ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਕੈਮਰੇ ਇੱਥੇ ਲੱਗੇ ਹੋਏ ਨੇ, ਤਾਂ ਇਹਨਾਂ ਕੈਮਰਿਆਂ ਦੇ ਰਾਹੀਂ ਆਨਲਾਈਨ ਜਿਹੜਾ ਚਲਾਨ ਜਿਹੜਾ ਉਹ ਸ਼ੁਰੂ ਕੀਤਾ ਗਿਆ। ਪਰ ਇਹਨਾਂ ਕੈਮਰਿਆਂ ਦੇ ਲਈ ਉਹਨਾਂ ਅਫਸਰਾਂ ਨੂੰ ਵੀ ਦੇਖਣ ਦੀ ਲੋੜ ਹੈਗੀ ਆ ਕਿ ਇੱਥੇ ਕੋਈ ਟਾਈਮਰ ਲੱਗਿਆ ਹੈਗਾ, ਜਾਂ ਫਿਰ ਇੱਥੇ ਜਿਹੜੇ ਲੋਕ ਨੇ ਜਿਹੜੇ ਇੱਕ ਤਰ੍ਹਾਂ ਟਰੈਪ ਦੇ ਵਿੱਚ ਫਸ ਜਾਂਦੇ ਨੇ। ਟਰੈਪ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਦੋਂ ਗ੍ਰੀਨ ਲਾਈਟ ਹੈਗੀ ਆ ਤੇ ਕਦੋਂ ਕੁਝ ਹੀ ਸਕਿੰਟਾਂ ਦੇ ਵਿੱਚ ਅੱਖ ਝਪਕਦਿਆਂ ਹੀ ਇਹ ਗ੍ਰੀਨ ਤੋਂ ਰੈੱਡ ਹੋ ਜਾਣੀ ਆ। ਤਾਂ ਇੱਕ ਵਾਰ ਫੇਰ ਤੁਹਾਨੂੰ ਦਿਖਾਉਣੇ ਆ, ਬੀਐਮਸੀ ਚੌਂਕ ਦਾ ਤੁਹਾਨੂੰ ਹਾਲ ਦਿਖਾਇਆ, ਹੁਣ ਪੀਏਪੀ ਚੌਂਕ ਹੈਗਾ, ਇੱਥੇ ਵੀ ਆਨਲਾਈਨ ਚਲਾਨ ਜਿਹੜੇ ਆ ਉਹ ਹੋ ਰਹੇ ਹੈਗੇ ਆ। ਅਜੇ ਤੱਕ ਜਿਹੜੀ ਕਿ ਗ੍ਰੀਨ ਲਾਈਟ ਹੈਗੀ ਆ, ਪਿੱਛੇ ਜਿਹੜਾ ਟ੍ਰੈਫਿਕ ਹੈਗਾ, ਹਾਲਾਂਕਿ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਟ੍ਰੈਫਿਕ ਬਹੁਤ ਘੱਟ ਹੈਗਾ। ਆਮ ਦਿਨਾਂ ਦੇ ਵਿੱਚ ਇੱਥੇ ਟ੍ਰੈਫਿਕ ਬਹੁਤ ਹੁੰਦਾ, ਪਿੱਛੇ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ, ਤਾਂ ਆ ਲੋਕ ਜਿਹੜੇ ਉਹ ਲੰਘਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਹੁਣ ਵੇਖੋ ਕਿ ਜਿਹੜੇ ਇਹ ਲੋਕ ਗ੍ਰੀਨ ਲਾਈਟ ਦੇਖ ਕੇ ਲੰਘੇ ਸੀਗੇ, ਤਾਂ ਹੁਣ ਤਿੰਨ ਗੱਡੀਆਂ, ਦੋ ਮੋਟਰਸਾਈਕਲ ਜਿਹੜੇ ਨਜ਼ਰ ਆ ਰਹੇ ਹੋਣੇ ਆ। ਤਾਂ ਕੁਝ ਸਕਿੰਟਾਂ ਦੇ ਵਿੱਚ ਹੀ ਉਹ ਜ਼ੈਬਰਾ ਕ੍ਰਾਸਿੰਗ ਲਾਈਟ ਜਿਹੜੀ ਉਹ ਕ੍ਰਾਸ ਕਰ ਚੁੱਕੇ ਨੇ। ਜੇਕਰ ਨੰਬਰਿੰਗ ਇੱਥੇ ਚੱਲਦੀ ਹੁੰਦੀ ਤਾਂ ਲੋਕਾਂ ਨੂੰ ਜੱਜਮੈਂਟ ਹੁੰਦੀ ਕਿ ਦਸ ਸੈਕਿੰਡ ਰਹਿ ਗਏ ਨੇ, ਪੰਜ ਸੈਕਿੰਡ ਰਹਿ ਗਏ ਨੇ, ਤਾਂ ਉਹ ਸੈਕਿੰਡ ਦੇਖ ਕੇ ਉਹ ਇੱਥੇ ਰੁਕਣ ਦੀ ਕੋਸ਼ਿਸ਼ ਕਰਦੇ, ਪਰ ਨੰਬਰਿੰਗ ਨਹੀਂ ਚੱਲਦੀ। ਤੇ ਇਸ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਟਰੱਕ, ਇਸ ਤੋਂ ਇਲਾਵਾ ਕਿੰਨੇ ਵਹੀਕਲ ਹੈਗੇ ਨੇ ਜਿਹੜੇ ਉਹ ਅੱਗੇ ਆ ਚੁੱਕੇ ਨੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਦਾ ਆਨਲਾਈਨ ਜਿਹੜਾ ਚਲਾਨ ਉਹ ਹੋ ਸਕਦਾ। ਤਾਂ ਇਸ ਤਰ੍ਹਾਂ ਦੀਆਂ ਦਿੱਕਤਾਂ ਨੇ ਜਿਹੜੀਆਂ ਉਹ ਇਹਨਾਂ ਲੋਕਾਂ ਨੂੰ ਆ ਰਹੀਆਂ ਨੇ। ਵੱਡਾ ਸਵਾਲ ਇਹੀ ਆ ਕਿ ਆਖਿਰਕਾਰ ਟ੍ਰੈਫਿਕ ਮਹਿਕਮਾ ਆਖਿਰਕਾਰ ਕਰ ਕੀ ਰਿਹਾ, ਕਿ ਉਹਨਾਂ ਦੇ ਵੱਲੋਂ ਕੋਈ ਆਰ ਐਂਡ ਡੀ ਨਹੀਂ ਕੀਤੀ ਗਈ? ਕਿਉਂਕਿ ਜਦੋਂ ਤੁਸੀਂ ਸ਼ਹਿਰ ਦੇ ਵਿੱਚ ਇੰਨਾ ਵੱਡਾ ਪ੍ਰੋਜੈਕਟ ਜਦੋਂ ਸ਼ੁਰੂ ਕਰ ਰਹੇ ਹੋਣ, ਹਾਲਾਂਕਿ ਤੇਰਾਂ ਚੌਂਕ ਕਹੇ ਜਾ ਰਹੇ ਨੇ, ਪਰ ਪੰਜ ਚੌਂਕਾਂ ਦੇ ਵਿੱਚ ਆਨਲਾਈਨ ਚਲਾਨ ਸ਼ੁਰੂ ਕੀਤਾ ਗਿਆ, ਕਿ ਉਸ ਤੋਂ ਪਹਿਲਾਂ ਕੋਈ ਆਰ ਐਂਡ ਡੀ, ਕੋਈ ਪਾਇਲਟ ਪ੍ਰੋਜੈਕਟ ਉਹਨਾਂ ਦੇ ਵੱਲੋਂ ਕੀਤਾ ਗਿਆ, ਕਿ ਇਹ ਵੇਖਿਆ ਗਿਆ ਕਿ ਜੇਕਰ ਅਸੀਂ ਇਹ ਇੱਕ ਤਰ੍ਹਾਂ ਆਨਲਾਈਨ ਚਲਾਨ ਸ਼ੁਰੂ ਕਰਦੇ ਹੈਗੇ ਆ ਕਿ ਲੋਕਾਂ ਨੂੰ ਸਮੱਸਿਆ ਹੋਊਗੀ, ਜਾਂ ਫਿਰ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇੱਕ ਹੁਕਮ ਜਾਰੀ ਕਰ ਦਿੱਤਾ ਕਿ ਇਹਨਾਂ ਲੋਕਾਂ ਦਾ ਆਨਲਾਈਨ ਚਲਾਨ ਹੋਵੇਗਾ? ਤੇ ਜਿਹੜੇ ਲੋਕ ਨੇ ਜਲੰਧਰ ਦੇ ਵਿੱਚ, ਜਿਹੜੇ ਜਲੰਧਰ ਵਾਲੇ ਲੋਕ ਨੇ, ਉਹ ਵੀ ਇਸ ਦਿੱਕਤ ਦਾ ਸਾਹਮਣਾ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਤਾਂ ਫਿਰ ਉਹ ਲੋਕ ਕਿਸ ਪਾਸੇ ਜਾਣਗੇ? ਕਿ ਫਿਰ ਉਹਨਾਂ ਨੂੰ ਉਹਨਾਂ ਦੇ ਮੋਬਾਈਲ ਫੋਨਾਂ ਤੇ ਸਿਰਫ ਇਹੀ ਸ਼ੋਅ ਹੋਊਗਾ ਕਿ ਪੰਜ ਸੌ ਰੁਪਏ ਦਾ ਚਲਾਨ ਹੋ ਗਿਆ, ਤੇ ਜੇਕਰ ਦੂਜੀ ਵਾਰ ਉਹ ਕਰਦੇ ਨੇ ਤਾਂ ਹਜ਼ਾਰ ਰੁਪਏ ਦਾ, ਜਿਵੇਂ ਜਿਵੇਂ ਹੈਗਾ। ਤਾਂ ਇੱਕ ਵਾਰ ਫਿਰ ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਗੱਡੀਆਂ ਜਿਹੜੀਆਂ ਉਹ ਲੰਘ ਚੁੱਕੀਆਂ ਨੇ। ਇੱਕ ਗੱਡੀ ਫਿਰ ਜੈਬਰਾ ਕ੍ਰਾਸਿੰਗ ਜਿਹੜੀ ਆ ਉਹ ਅੱਗੇ ਕਰਕੇ ਆ ਚੁੱਕੀ ਆ, ਤੇ ਜਿਸ ਕਰਕੇ ਲੋਕਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਹੈਗੇ ਆ। ਤੁਸੀਂ ਵੇਖ ਸਕਦੇ ਹੋ ਕਿ ਆਮ ਤੌਰ ਤੇ ਬੀਐਮਸੀ ਚੌਂਕ, ਗੁਰੂ ਨਾਨਕ ਮਿਸ਼ਨ ਚੌਂਕ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਜ਼ਿਆਦਾ ਟ੍ਰੈਫਿਕ ਇੱਥੇ ਹੈਗਾ, ਪਰ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਨੰਬਰਿੰਗ ਉਹ ਚੱਲ ਰਹੀ ਹੈਗੀ ਆ। ਇਸ ਤੋਂ ਇਲਾਵਾ ਲਾਈਟਾਂ ਪ੍ਰੋਪਰ ਕੰਮ ਕਰ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਜੇਕਰ ਗ੍ਰੀਨ ਲਾਈਟ ਹੈਗੀ ਆ ਤਾਂ ਇੱਥੇ ਜਿਹੜੇ ਲੋਕ ਪਾਸ ਕਰ ਰਹੇ ਨੇ ਜਾਂ ਪਿੱਛੇ ਵੀ ਲੋਕ ਆ ਰਹੇ ਨੇ, ਤਾਂ ਉਹਨਾਂ ਦੇ ਕੋਲ ਇੱਕ ਜੱਜਮੈਂਟ ਹੁੰਦੀ ਆ ਕਿ ਤਿੰਨ ਸੈਕਿੰਡ ਰਹਿ ਗਏ, ਦੋ ਸੈਕਿੰਡ ਰਹਿ ਗਏ, ਇੱਕ ਸੈਕਿੰਡ ਹੋ ਗਿਆ, ਤੇ ਲੋਕ ਨੇ ਜਿਹੜੇ ਆਟੋਮੈਟਿਕ ਜਿਹੜੇ ਉਹ ਪਿੱਛੇ ਰੁਕ ਜਾਂਦੇ ਨੇ। ਤੇ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਉਧਰ ਵੀ ਰੈੱਡ ਲਾਈਟ ਦੀ ਨੰਬਰਿੰਗ ਹੈਗੀ ਆ, ਲੋਕ ਰੁਕੇ ਹੋਏ ਨੇ। ਖਾਸ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਤਰਫ ਜਦੋਂ ਆਪਾਂ ਜ਼ੈਬਰਾ ਕ੍ਰਾਸਿੰਗ ਵੱਲ ਨਜ਼ਰ ਮਾਰਦੇ ਹੈਗੇ ਆ ਤਾਂ ਬੀਐਮਸੀ ਚੌਂਕ ਜਿੱਥੇ ਤਕਰੀਬਨ ਪੰਦਰਾਂ ਵੀਹ ਫੁੱਟ ਜਿਹੜੇ ਪਿੱਛੇ ਜੈਬਰਾ ਕ੍ਰਾਸਿੰਗ ਹੈਗੀ ਹੈ, ਲੋਕ ਅੱਗੇ ਆ ਜਾਂਦੇ ਨੇ ਕਿਉਂਕਿ ਗ੍ਰੀਨ ਲਾਈਟ ਹੁੰਦੀ ਆ, ਪਰ ਇੱਥੇ ਜ਼ੈਬਰਾ ਕ੍ਰਾਸਿੰਗ ਅੱਗੇ ਬਣੀ ਹੋਈ ਆ ਤੇ ਲੋਕ ਵੀ ਰੂਲ ਲੋਕ ਵੀ ਜਿਹੜੇ ਰੂਲ ਫੋਲੋ ਕਰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇੱਥੇ ਜ਼ੈਬਰਾ ਕ੍ਰਾਸਿੰਗ ਕਾਫੀ ਅੱਗੇ ਹੈਗੀ ਆ, ਨੰਬਰਿੰਗ ਹੈਗੀ ਆ। ਪਰ ਜਦੋਂ ਨੰਬਰ ਨਹੀਂ ਚੱਲਣਗੇ, ਲਾਈਟਾਂ ਨਹੀਂ ਚੱਲਣਗੀਆਂ, ਤਾਂ ਫਿਰ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਕਿਹੜੇ ਵੇਲੇ ਲਾਈਟ ਇੱਥੇ ਗ੍ਰੀਨ ਤੋਂ ਰੈੱਡ ਹੋ ਗਈ? ਆਮ ਤੌਰ ਤੇ ਆਪਾਂ ਦੇਖਦੇ ਕਿ ਲਾਈਟ ਗ੍ਰੀਨ ਹੁੰਦੀ ਆ, ਉਸ ਤੋਂ ਬਾਅਦ ਯੈਲੋ ਹੁੰਦੀ ਆ ਤੇ ਫਿਰ ਰੈੱਡ ਹੁੰਦੀ ਆ। ਪਰ ਇੱਥੇ ਜਿਹੜੇ ਚੌਂਕ ਨੇ, ਭਾਵੇਂ ਆਪਾਂ ਬੀਐਮਸੀ ਚੌਂਕ ਦੀ ਗੱਲ ਕੀਤੀ ਜਾਵੇ ਜਾਂ ਫਿਰ ਪੀਏਪੀ ਚੌਂਕ ਦੀ ਗੱਲ ਕੀਤੀ ਜਾਵੇ, ਤਾਂ ਉੱਥੇ ਸਿੱਧੇ ਗ੍ਰੀਨ ਤੋਂ ਰੈੱਡ ਲਾਈਟ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਲੰਘਣ ਦਾ ਸਮਾਂ ਜਿਹੜਾ ਉਹ ਨਹੀਂ ਮਿਲਦਾ ਹੈਗਾ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਲਾਈਟ ਜਿਹੜੀ ਆ ਉਹ ਗ੍ਰੀਨ ਹੋਈ ਤਾਂ ਇਸ ਪਾਸੋਂ ਜਿਹੜਾ ਟ੍ਰੈਫਿਕ ਹੁਣ ਜਾਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਵੇਖ ਸਕਦੇ ਹੋ ਕਿ ਤਕਰੀਬਨ ਇੱਕ, ਦੋ, ਤਿੰਨ, ਚਾਰ ਚਾਰ ਤਰਫ ਤੋਂ ਜਿਹੜੀਆਂ ਇੱਥੇ ਟ੍ਰੈਫਿਕ ਆ ਰਿਹਾ, ਪਰ ਟ੍ਰੈਫਿਕ ਜਿਹੜਾ ਹੈਗਾ ਪੂਰੀ ਤਰ੍ਹਾਂ ਕੰਟਰੋਲ ਹੈਗਾ, ਕਿਉਂਕਿ ਇੱਥੇ ਨੰਬਰਿੰਗ ਹੈਗੀ ਆ, ਲੋਕਾਂ ਦੇ ਕੋਲ ਇੱਕ ਜੱਜਮੈਂਟ ਹੈਗੀ ਆ। ਹਾਲਾਂਕਿ ਇੱਥੇ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਕਿਤੇ ਨਾ ਕਿਤੇ ਜ਼ੈਬਰਾ ਕ੍ਰਾਸਿੰਗ ਤੋਂ ਅੱਗੇ ਤਾਂ ਜ਼ਰੂਰ ਆ ਰਹੇ ਨੇ, ਪਰ ਜਿਹੜੇ ਪਿੱਛੇ ਲੋਕ ਨੇ ਉਹਨਾਂ ਦੇ ਕੋਲ ਇੱਕ ਜੱਜਮੈਂਟ ਹੈਗੀ ਆ ਕਿ ਅਸੀਂ ਜੇਕਰ ਇੰਨੇ ਸੈਕਿੰਡ ਦੇ ਵਿੱਚ ਕ੍ਰਾਸ ਕਰ ਗਏ ਤਾਂ ਅਸੀਂ ਚਲਾਨ ਤੋਂ ਬਚ ਜਾਵਾਂਗੇ, ਨਹੀਂ ਤਾਂ ਫਿਰ ਸਾਡਾ ਚਲਾਨ ਹੋ ਜਾਵੇਗਾ। ਤਾਂ ਅਜਿਹੇ ਦੇ ਵਿੱਚ ਹੁਣ ਅਸੀਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਅਧਿਕਾਰੀ ਕੀ ਕਹਿੰਦੇ ਨੇ, ਕਿਉਂਕਿ ਸਭ ਤੋਂ ਵੱਡਾ ਮਸਲਾ ਹੈ ਕਿ ਸ਼ਹਿਰ ਦੇ ਵਿੱਚ ਆਨਲਾਈਨ ਚਲਾਨ ਸ਼ੁਰੂ ਕਰ ਦਿੱਤੇ ਗਏ, ਕਿ ਉਸ ਦੇ ਲਈ ਲਾਈਟਾਂ ਪ੍ਰੋਪਰ ਨੇ, ਚੌਂਕ ਪ੍ਰੋਪਰ ਨੇ ਜਾਂ ਫਿਰ ਸਲਿੱਪ ਰੋਡ ਪ੍ਰੋਪਰ ਨੇ। ਜਲੰਧਰ ਦੇ ਵਿੱਚ ਆਨਲਾਈਨ ਚਲਾਨ ਸ਼ੁਰੂ ਕੀਤੇ ਗਏ, ਪੰਜ ਚੌਂਕ ਦੱਸੇ ਜਾ ਰਹੇ ਆ, ਕੀ ਚਲਾਨ ਹੋ ਰਿਹਾ ਜਾਂ ਨਹੀਂ? ਸਭ ਤੋਂ
ਪਹਿਲਾਂ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਸਾਡੇ ਮਾਣਯੋਗ ਡੀ ਜੀ ਪੀ ਸਾਹਿਬ ਦੇ ਵੱਲੋਂ ਜਿਹੜਾ ਹੈਗਾ E Chalan ਦਾ ਉਦਘਾਟਨ ਕੀਤਾ ਗਿਆ ਅਤੇ ਉਸਦੇ ਜਿਹੜਾ ਹੈਗਾ ਜਿਵੇਂ ਸਮਾਰਟ ਸਿਟੀ ਦੇ ਵਿੱਚ ਪ੍ਰੋਜੈਕਟ ਨੂੰ ਲੈ ਕੇ ਜਿਹੜਾ ਹੈਗਾ ਈ ਚਲਾਣੀ ਦਾ ਪ੍ਰੋਜੈਕਟ ਵੀ ਸਟਾਰਟ ਕੀਤਾ ਗਿਆ। ਸੋ ਮੈਂ ਸਾਰੇ ਜਲੰਧਰ ਸ਼ਹਿਰ ਵਾਸੀਆਂ ਨੂੰ ਅਤੇ ਲੱਗਦੇ ਨਾਲ ਪਿੰਡਾਂ ਦੇ ਜਾਂ ਹੋਰ ਜ਼ਿਲ੍ਹਿਆਂ ਨੂੰ ਵੀ ਜਿਹੜਾ ਹੈਗਾ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਜਲੰਧਰ ਦੇ ਵਿੱਚ ਇੰਪੋਰਟੈਂਟ ਜਿਹੜੇ ਚੌਂਕ ਆ, ਜਿੱਥੇ ਸਾਡਾ ਪਬਲਿਕ ਦਾ ਕਾਫੀ ਜਿਹੜਾ ਫਲੋ ਜ਼ਿਆਦਾ ਹੁੰਦਾ ਅਤੇ ਜਿਹੜਾ ਸੈਂਸਟਿਵ ਏਰੀਆ, ਉੱਥੇ ਆਲਮੋਸਟ ਸਾਡੇ ਸਾਰੇ ਜਿਹੜੇ ਕੈਮਰੇ ਲੱਗੇ ਹੋਏ ਆ ਅਤੇ ਈ ਚਲਾਣੀ ਜਿਹੜੇ ਅਸੀਂ ਔਨਲਾਈਨ ਚਲਾਨ ਕਰ ਸਕਦੇ ਹਾਂ। ਅਤੇ ਉਹ ਉਹਦੇ ਵਿੱਚ ਸਮਝਣ ਦੀ ਇਹ ਮੈਂ ਪਬਲਿਕ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਚੌਂਕ ਆ, ਉੱਥੇ ਸਾਡੀ ਵਾਈਟ ਲਾਈਨ ਜਿਹੜੀ ਹੈਗੀ ਆ ਪੱਟੀ ਲੱਗੀ ਹੋਈ ਆ, ਸੋ ਉਹਨੂੰ ਕ੍ਰੋਸ ਨਾ ਕੀਤਾ ਜਾਵੇ ਜਿੰਨਾ ਚਿਰ ਉਹਨਾਂ ਦੀ ਗ੍ਰੀਨ ਲਾਈਟ ਨਹੀਂ ਹੁੰਦੀ। ਸੋ ਇਹਦੇ ਰਿਗਾਰਡਿੰਗ ਜਿਹੜਾ ਅਸੀਂ ਅਵੇਅਰਨੈਸ ਕਰ ਰਹੇ ਹਾਂ ਪਬਲਿਕ ਨੂੰ ਹੌਲੀ ਹੌਲੀ, ਤਾਂ ਕਿ ਪਬਲਿਕ ਨੂੰ ਜਿਹੜਾ ਸਾਰਿਆਂ ਨੂੰ ਇੱਕ ਤਰ੍ਹਾਂ ਜਾਣੂ ਹੋ ਜੇ। ਜੀ
ਜੀ, ਕੈਮਰੇ ਦੇ ਰਾਹੀਂ ਸਿਰਫ ਜੋ ਜ਼ੈਬਰਾ ਕ੍ਰੋਸਿੰਗ ਜੰਪ ਕਰਦਾ, ਰੈੱਡ ਲਾਈਟ ਜੰਪ ਕਰਦਾ, ਉਸ ਦਾ ਚਲਾਨ ਹੋ ਰਿਹਾ ਜਾਂ ਹੈਲਮਟ ਦਾ ਵੀ, ਸੀਟ ਬੈਲਟ ਦਾ ਉਹ ਵੀ ਚਲਾਨ ਹੋ ਰਿਹਾ?
ਜੀ ਦੇਖੋ, ਸਾਡੇ ਜਿਹੜੀ ਟ੍ਰੈਫਿਕ ਸਟਾਫ ਵੱਲੋਂ ਜਾਂ ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਸਾਨੂੰ ਟ੍ਰੈਫਿਕ ਨੂੰ ਡਾਇਰੈਕਸ਼ਨਸ ਹੈਗੀਆਂ ਕਿ ਆਪਾਂ ਪਬਲਿਕ ਨੂੰ ਜਿਹੜਾ ਕੋਈ ਵੀ ਕੰਮ ਆਪਾਂ ਟ੍ਰੈਫਿਕ ਰੂਲ ਰੈਗੂਲੇਸ਼ਨ ਜਿਹੜੇ ਹੈਗੇ ਆ ਸਟੈਪ ਬਾਏ ਸਟੈਪ ਅਸੀਂ ਕਰਾਂਗੇ। ਫਿਲਹਾਲ ਦੀ ਘੜੀ ਜਿਹੜਾ ਸਾਡਾ ਟ੍ਰੈਫਿਕ ਦਾ ਪਹਿਲਾ ਸਟੈਪ ਜਿਹੜਾ ਔਨਲਾਈਨ ਹੈਗਾ, ਉਹ ਅਸੀਂ ਜੈ ਜੈਬਰਾ ਲਾਈਨ ਜਿਹੜੀ ਕ੍ਰੋਸਿੰਗ ਦਾ ਪਹਿਲਾ ਸਾਡਾ ਲਾਈਟ ਜੰਪ ਦਾ ਅਸੀਂ ਚਲਾਨ, ਕਿਉਂਕਿ ਉਹ ਬਹੁਤ ਸੈਂਸਟਿਵ ਹੁੰਦਾ, ਕਿਉਂਕਿ ਕੋਈ ਗ੍ਰੀਨ ਲਾਈਟ ਜਾਂ ਰੈੱਡ ਲਾਈਟ ਦੇ ਵਿੱਚ ਕੋਈ ਕ੍ਰੋਸ ਕਰਦਾ ਐਕਸੀਡੈਂਟ ਦੇ ਚਾਂਸ ਜ਼ਿਆਦਾ ਹੁੰਦੇ। ਇਸ ਕਰਕੇ ਜਿਹੜਾ ਸਾਡਾ ਪਹਿਲਾ ਸਟੈਪ ਆ ਉਹ ਹੈਗਾ ਰੈੱਡ ਲਾਈਨ ਕ੍ਰੋਸ ਦਾ, ਰੈੱਡ ਲਾਈਟ ਦਾ। ਉਸ ਤੋਂ ਬਾਅਦ ਸਾਡਾ ਜਿਹੜਾ ਸੈਕਿੰਡ ਜਿਹੜਾ ਸਟੈਪ ਹੈਗਾ ਰੋਂਗ ਸਾਈਡ ਦਾ, ਕਿਉਂਕਿ ਅਕਸਰ ਹੀ ਰੋਂਗ ਸਾਈਡ ਦੇ ਵਿੱਚ ਕ ਕਾਫੀ ਜਿਹੜੀਆਂ ਪਬਲਿਕ ਜਿਹੜੀਆਂ ਰੋਂਗ ਸਾਈਡ ਆਉਂਦੇ ਆ। ਸੋ ਉਹ ਸੋ ਜਿਹੜੇ ਅਸੀਂ ਚਲਾਨ ਜਿਹੜੇ ਇਹ ਇਹ ਕਰ ਰਹੇ ਹਾਂ ਅਤੇ ਇਸ ਤੋਂ ਇਲਾਵਾ ਜਿਹੜਾ ਅਸੀਂ ਓਵਰ ਸਪੀਡ 'ਤੇ ਵੀ ਚਲਾਨ ਜਿਹੜੇ ਜਿਹੜੇ ਕਰ ਰਹੇ ਹਾਂ। ਅਤੇ ਜਿਵੇਂ ਤੁਹਾਨੂੰ ਦੱਸਿਆ, ਸਾਡੇ ਓਵਰ ਸਪੀਡ 'ਤੇ ਚਲਾਨ ਆਲਰੇਡੀ ਪਹਿਲਾਂ ਵੀ ਚੱਲ ਰਹੇ ਸਾਡੇ ਹਾਈਵੇ 'ਤੇ, ਸੋ ਉਹ ਸਾਡੇ ਕੰਟੀਨਿਊ ਚੱਲ ਰਹੇ ਨੇ ਜੀ।
ਜੀ। ਇੱਕ ਇਹ ਦੇਖਣ ਚ ਆਇਆ, ਖਾਸ ਤੌਰ ਤੇ ਬੀਐਮਸੀ ਚੌਂਕ, ਉਹਦੀ ਜੈਬਰਾ ਕ੍ਰੋਸਿੰਗ ਲਾਈਟ ਉਹ ਬਹੁਤ ਦੂਰ ਹੈਗੀ ਆ ਤੇ ਖਾਸ ਤੌਰ ਤੇ ਕਿਸੇ ਜਗ੍ਹਾ ਨੰਬਰਿੰਗ ਨਹੀਂ ਹੈਗੀ।
ਜੀ।
ਲੋਕ ਜਿਹੜੇ ਉਹ ਛੇ ਸੌ ਪੰਜ ਦੇ ਵਿੱਚ ਹੁੰਦੇ ਨੇ, ਉਹ ਗ੍ਰੀਨ ਲਾਈਟ ਦੇਖ ਕੇ ਅੱਗੇ ਤੱਕ ਤਾਂ ਆ ਜਾਂਦੇ ਨੇ, ਜੈਬਰਾ ਕ੍ਰਾਸ ਵੀ ਉਹ ਕ੍ਰਾਸ ਕਰ ਲੈਂਦੇ ਨੇ, ਪਰ ਉਦੋਂ ਤੱਕ ਰੈੱਡ ਹੋ ਜਾਂਦੀ ਹੈ, ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਤਾਂ ਉਹ ਲੋਕਾਂ ਦਾ ਕੀ ਚਲਾਨ ਹੋ ਰਿਹਾ ਜਾਂ ਫਿਰ ਉਹਦੇ ਲਈ ਕੀ ਕਰ ਰਹੇ?
ਨਹੀਂ ਜੀ, ਅਸੀਂ ਜਿੱਦਾਂ ਹੁਣ ਅਸੀਂ ਤੁਸੀਂ ਵੇਖੋਗੇ ਚੌਂਕਾਂ ਦੇ ਵਿੱਚ ਜਾ ਕੇ ਸਾਡੀ ਜੈਬਰਾ ਲੈਨ ਲਾਈਨਿੰਗ ਜਿਹੜੀ ਪ੍ਰੋਪਰ ਸਾਰੇ ਲੱਗ ਚੁੱਕੀ ਆ। ਸੋ ਜਿਹੜੇ ਬੀ ਐਮ ਸੀ ਚੌਂਕ ਦੇ ਵਿੱਚ ਵੀ ਜਿਹੜੇ ਸਿਗਨਲ ਆ ਉਹ ਪ੍ਰੋਪਰ ਜਿਹੜੇ ਹੈਗੇ ਕੈਮਰੇ ਅਤੇ ਜੈਬਰਾ ਨੂੰ ਸਾਰਾ ਚੈੱਕ ਕਰਕੇ ਉਹਦੇ ਅਕੋਰਡਿੰਗਲੀ ਹੀ ਲਾਈਟਿੰਗ ਜੋ ਵੀ ਕੀਤਾ, ਟਾਈਮਿੰਗ ਕੀਤੀ, ਸਾਰੀ ਸੈੱਟ ਕੀਤੀ ਗਈ ਆ। ਅਤੇ ਅਸੀਂ ਵੀ ਜਿਹੜਾ ਹੈਗਾ ਮੌਕੇ 'ਤੇ ਵੀ ਗਏ ਹਾਂ, ਸਭ ਪਬਲਿਕ ਨੂੰ ਅਸੀਂ ਅਵੇਅਰਨੈਸ ਵੀ ਕਰ ਰਹੇ ਹਾਂ ਵੀ ਉਹ ਲਾਈਟ ਜਿਹੜੀ ਹੈਗੀ ਆ, ਲਾਈਟ ਆਟੋਮੈਟਿਕਲੀ ਜਿਹੜੀ ਹੈਗੀ ਆ, ਕੋਈ ਵੀ ਸਿਗਨਲ 'ਤੇ ਆਉਂਦੇ ਆ ਉਹਨਾਂ ਨੂੰ ਬਿਲਕੁਲ ਕਲੀਅਰ ਕਲੀਅਰ ਹੈਗਾ ਵੀ ਉਹਨਾਂ ਨੂੰ ਅੱਗੇ green signal, red signal show ਕਰ ਰਿਹਾ ਜੀ।
ਜੀ। ਖਾਸ ਤੌਰ ਤੇ ਜਿਵੇਂ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਕਿ ਜੈਬਰਾ ਕ੍ਰੋਸਿੰਗ ਬਹੁਤ ਪਿੱਛੇ ਗਈ, ਤਕਰੀਬਨ ਤੀਹ ਫੁੱਟ ਜਾਂ ਵੀਹ ਫੁੱਟ ਕਹਿ ਲਓ, ਤਾਂ ਲੋਕ ਜਦੋਂ ਅੱਗੇ ਤੱਕ ਪਹੁੰਚਦੇ ਨੇ, ਜੈਬਰਾ ਕ੍ਰੋਸ ਲਾਈਟ ਉਹਨਾਂ ਨੇ ਕਰ ਲਈ, ਖਾਸ ਤੌਰ ਤੇ ਜਦੋਂ ਗ੍ਰੀਨ ਲਾਈਟ ਦੇਖਦੇ ਨੇ ਤਾਂ ਇੱਕ ਗੈਪ ਹੈਗਾ, ਕਹਿ ਸਕਦੇ ਕਿ ਜ਼ੋਨ ਹੈਗਾ ਜਿਸ ਦੇ ਵਿੱਚ ਉਹ ਫਸ ਜਾਂਦੇ ਨੇ।
ਨਹੀਂ, ਮੈਂ
ਉਹ ਜ਼ੈਬਰਾ ਕ੍ਰੋਸਿੰਗ ਵੀ ਲਾਈਟ ਕਰ ਲੈਂਦੇ, ਨਾ ਉਹ ਅੱਗੇ ਜਾ ਸਕਦੇ ਨੇ ਨਾ ਪਿੱਛੇ ਜਾ ਸਕਦੇ ਨੇ, ਫਿਰ ਉਹ ਲੋਕ ਕੀ ਕਰਨ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ ਜੀ, ਜਿਵੇਂ ਤੁਹਾਨੂੰ ਸਭ ਨੂੰ ਪਤਾ ਕਿ ਬੀ ਐਮ ਸੀ ਚੌਂਕ ਦੇ ਵਿੱਚ ਕਾਫੀ ਜਿਹੜੇ ਰੋਡਸ ਹੈਗੇ ਨੇ, ਕਾਫੀ ਲਾਈਟਸ ਆਉਂਦੀਆਂ ਨੇ, ਕਿਉਂਕਿ ਚੌਂਕ ਸਭ ਤੋਂ ਵੱਡਾ ਮੇਰੇ ਖਿਆਲ ਨਾਲ ਆਪਣਾ ਜਲੰਧਰ ਦਾ ਚੌਂਕ ਮੰਨਿਆ ਜਾਂਦਾ, ਜਿਹਦੇ ਵਿੱਚ ਕਾਫੀ ਰਸਤੇ ਨਿਕਲਦੇ ਆ। ਸੋ ਮੈਂ ਸਮਝਦਾ ਜਿਹੜੀ ਲਾਈਟਿੰਗ ਲਾਈਟ ਆ ਉਹ ਬਿਲਕੁਲ ਕਲੀਅਰ ਦਿਖ ਰਹੀ ਹੈ। ਮੈਂ ਤੁਹਾਨੂੰ ਅੱਗੇ ਵੀ ਵਾਰ ਵਾਰ ਇਹੀ ਚੀਜ਼ ਦਾ ਕਹਿ ਰਿਹਾ ਵੀ ਇਹ ਆਪਾਂ ਨੂੰ ਪਬਲਿਕ ਨੂੰ ਸਮਝਣ ਦੀ ਲੋੜ ਆ। ਜੇ ਆਪਾਂ ਜੈਬਰਾ ਦਸ ਮੀਟਰ ਜਾਂ ਪੰਦਰਾਂ ਮੀਟਰ ਉਸ ਕਰਕੇ ਪਿੱਛੇ ਕੀਤੀ ਜਾਂਦੀ ਆ, ਕਿਉਂਕਿ ਕਿਉਂਕਿ ਜਿਹੜੇ ਦੂਸਰੇ ਰਾਸਤੇ ਜਿਹੜੇ ਹੈਗੇ ਉਹ ਕਾਫੀ ਨੇ। ਅਤੇ ਮੇਰੇ ਖਿਆਲ ਨਾਲ ਜੇ ਤੁਸੀਂ ਮੌਕੇ 'ਤੇ ਜਾਓਗੇ, ਪਬਲਿਕ ਨੂੰ ਇਸ ਚੀਜ਼ ਦਾ ਸੋਚਣਾ ਚਾਹੀਦਾ ਵੀ ਚਾਹੇ ਲਾਈਟ ਦਸ ਸੈਕਿੰਡ ਦੀ ਹੋਵੇ, ਚਾਹੇ ਵੀਹ ਸੈਕਿੰਡ ਦੀ ਹੋਵੇ, ਅਸੀਂ ਹਰ ਸਿਗਨਲ ਨੂੰ ਜਿਹੜੀ ਹੈ ਲਾਈਟ ਟਾਈਮਿੰਗ ਦੇ ਹਿਸਾਬ ਨਾਲ ਦਿੱਤੀ ਗਈ ਹੈ। ਜੇ ਅਸੀਂ ਜੇ ਤੁਸੀਂ ਜੇ ਕਹੋਗੇ ਵੀ ਆਪਾਂ ਇੱਕ ਲਾਈਟ ਇੱਕ ਮਿੰਟ ਦੀ ਕਰੀਏ ਜਾਂ ਦੋ ਮਿੰਟ ਦੀ ਕਰੀਏ, ਤਾਂ ਮੈਂ ਐਸਾ ਇੰਪੋਸੀਬਲ ਆ। ਇਹ ਲੋਕਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਵੀ ਸਾਡੀ ਜੈਬਰਾ ਕਿੱਥੇ ਲਾਈ, ਅਸੀਂ ਬਿਲਕੁਲ ਆਪਣੇ ਉਸੇ ਤਰੀਕੇ ਨਾਲ ਲਾਈ ਜਿੱਥੇ ਸਾਨੂੰ ਟਰੈਫਿਕ ਦੀ ਸਮੱਸਿਆ ਨਾ ਆ ਸਕੇ, ਕੋਈ ਐਕਸੀਡੈਂਟ ਨਾ ਹੋ ਸਕੇ। ਇਸ ਤਰੀਕੇ ਨਾਲ ਜਿਹੜੇ ਪਬਲਿਕ ਆ ਉਹਨਾਂ ਨੂੰ ਵੀ ਇਹ ਚੀਜ਼ ਦਾ ਮੰਨਣਾ ਪੈਣਾ ਕਿ ਉਹਨੂੰ ਫੋਲੋ ਕਰਨਾ ਪੈਣਾ ਵੀ ਜਿਹੜਾ ਜੈਬਰਾ ਪਿੱਛੇ ਕਿਉਂ ਲਾਈ ਗਈ ਹੈ ਜੀ।
ਜੀ। ਖਾਸ ਤੌਰ ਤੇ ਚਾਹੇ ਆਪਾਂ ਪ੍ਰੈਸ ਕਲੱਬ ਦੇ ਬਾਹਰ ਲਾਈਟਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਿੰਦਾ ਲਾਈਟਾਂ ਚੱਲਦੀਆਂ ਨਹੀਂ, ਰੈੱਡ ਲਾਈਟ ਹੋ ਗਈ, ਗ੍ਰੀਨ ਚੱਲਦੀ ਨਹੀਂ ਹੈਗੀ। ਇੱਕ ਪਾਸੇ ਜਦੋਂ ਆਪਾਂ ਦੂਸਰੀ ਸਾਈਡ ਦੇਖਦੇ ਆ, ਉੱਥੇ ਦਰਖਤ ਅੱਗੇ ਆਏ ਹੋਏ ਨੇ।
ਜੀ। ਜੀ।
ਇਸੇ ਤਰ੍ਹਾਂ ਬੀਐਮਸੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਨੰਬਰਿੰਗ ਨਹੀਂ ਚੱਲਦੀ ਹੈਗੀ। ਚਾਹੇ ਪੂਰੇ ਚੌਂਕ ਦੀ ਗੱਲ ਕੀਤੀ ਜਾਵੇ, ਪੀਏਪੀ ਗਏ ਹੈਗੇ ਆ, ਉੱਥੇ ਵੀ ਨੰਬਰਿੰਗ ਨਹੀਂ ਚੱਲਦੀ, ਲੋਕਾਂ ਨੂੰ ਜੱਜਮੈਂਟ ਨਹੀਂ ਹੋ ਪਾਉਂਦੀ। ਲੱਗਦਾ ਕਿ ਉਹ ਨੰਬਰਿੰਗ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ।
ਦੇਖ ਦੇ ਨਹੀਂ, ਇਹ ਇਹ ਦੇਖੋ ਜੀ, ਇਹ ਮੈਂ ਤੁਹਾਨੂੰ ਫਿਰ ਵਾਰ-ਵਾਰ ਇਹੀ ਚੀਜ਼ ਕਹਿ ਰਿਹਾ, ਇਹ ਆਪਾਂ ਨੂੰ ਲੋਕਾਂ ਨੂੰ ਅਵੇਅਰਨੈਸ ਹੋਣ ਦੀ ਲੋੜ ਆ, ਆਪਾਂ ਨੂੰ ਸਮਝਣ ਦੀ ਲੋੜ ਆ। ਜਦੋਂ ਵੀ ਕਿਤੇ ਲਾਈਟ ਗ੍ਰੀਨ ਦੀ ਜਗ੍ਹਾ, ਜਿੱਦਾਂ ਤੁਸੀਂ ਕਹਿੰਦੇ ਨੰਬਰ ਹੀ ਨਹੀਂ ਚੱਲ ਰਹੀ ਜਾਂ ਕੁਛ, ਆਪਾਂ ਨੂੰ ਹਰ ਘਰਾਂ ਦੇ ਵਿੱਚ ਵੀ ਕੈਮਰੇ ਲੱਗੇ ਹੁੰਦੇ ਆ, ਟੈਕਨੀਕਲ ਚੀਜ਼ ਆ, ਜਦੋਂ ਵੀ ਕੋਈ ਬਾਰਿਸ਼ ਜਾਂ ਇੱਦਾਂ ਦਾ ਕੋਈ ਹਨੇਰੀ ਆਉਂਦੀ, ਜਿਹਦੇ ਕਰਕੇ ਆਪਣੇ ਲਾਈਟ ਜਾਂ ਕੁਛ ਖਰਾਬ ਹੁੰਦੀ, ਬਟ ਸਾਡੀਆਂ ਜਿਹੜੀਆਂ ਟੀਮਾਂ ਜਾਂ ਸਿਵਲ ਪ੍ਰਸ਼ਾਸਨ ਦੀਆਂ ਕਾਰਪੋਰੇਸ਼ਨ ਵੱਲੋਂ ਟੀਮਾਂ ਹੈਗੀਆਂ, ਉਹ ਡੇਲੀ ਬੇਸਿਸ 'ਤੇ ਚੈੱਕ ਕਰਦੇ ਆ। ਜੇ ਕੋਈ ਸਮੱਸਿਆ ਆਉਂਦੀ, ਉਹਨੂੰ ਠੀਕ ਕਰ ਦਿੰਦੇ ਆ। ਬਟ ਇਹ ਚੀਜ਼ ਕਲੀਅਰ ਹੈ ਕਿ ਜੇ ਮੰਨ ਕੇ ਚੱਲੋ ਕਿ ਅਸੀਂ ਰੈੱਡ ਆ ਅਤੇ ਜੇ ਰੈੱਡ ਦਾ ਟਾਈਮਿੰਗ ਦਸ ਸੈਕਿੰਡ ਆ, ਕਿਸੇ ਦਾ ਵੀਹ ਸੈਕਿੰਡ, ਅਸੀਂ ਆਪਣੇ ਹਿਸਾਬ ਨਾਲ ਐਡਜਸਟਮੈਂਟ ਕੀਤੀ ਹੋਈ ਹੈ। ਸੋ ਜੇ ਲਾਈਟ ਬੰਦ, ਫਿਰ ਸਾਡਾ ਮੁਲਾਜ਼ਮ ਜਿਹੜਾ ਹੈਗਾ, ਕਦੇ ਕਦੇ ਅਸੀਂ ਖੁਦ ਲਾਈਟਾਂ ਬੰਦ ਕਰਕੇ, ਟਰੈਫਿਕ ਦਾ ਫਲੋ ਜ਼ਿਆਦਾ ਹੋਣ ਕਰਕੇ ਅਸੀਂ ਖੁਦ ਲਾਈਟਾਂ ਬੰਦ ਕਰਕੇ ਵੀ ਟਰੈਫਿਕ ਕਢਵਾਉਂਦੇ ਹਾਂ। ਅਗਰ ਜੇ ਕੋਈ ਲਾਈਟ ਦੀ ਪ੍ਰੋਬਲਮ ਆਉਂਦੀ ਆ ਜਾਂ ਲਾਈਟਾਂ ਬੰਦ ਹੁੰਦੀਆਂ, ਸਾਡਾ ਟਰੈਫਿਕ ਦਾ ਮੁਲਾਜ਼ਮ ਉੱਥੇ ਖੜ੍ਹ ਕੇ ਜਿਹੜੀ ਆ ਟਰੈਫਿਕ ਨੂੰ ਸਮੂਥ ਕਰਦਾ।